ਵਿਚਾਰ ਕਾਂਗਰਸ ਦਾ ਨਹੀਂ, ਇਹ ਵਿਚਾਰ ਇੱਕ ਬੰਦੇ ਦਾ ਹੈ ਜਿਹੜੇ ਵਿਚਾਰ ਨਾਲ ਰੌਲਾ ਪਿਆ ਹੋਇਆ। ਕਾਂਗਰਸ ਦੇ ਕਿੰਨੇ ਪ੍ਰਧਾਨ ਬਣੇ ਆ? ਮੇਰਾ ਕਿਸੇ ਨਾਲ ਰੌਲਾ ਨਹੀਂ ਪਿਆ, ਮੇਰਾ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਹੋਇਆ ਕਦੇ, ਕਿਉਂਕਿ ਜਿਹੜਾ ਸਭ ਨੂੰ ਨਾਲ ਲੈ ਕੇ ਚੱਲਣ ਦੀ ਸਮਰੱਥਾ ਰੱਖਦਾ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਭ ਨੂੰ ਨਾਲ ਲੈ ਕੇ ਚੱਲਦਾ ਜਿਹੜਾ ਬੰਦਾ। ਮੈਂ ਬਾਰ-ਬਾਰ ਇਸ ਗੱਲ ਨੂੰ ਨਿੰਦਦਾ ਹਾਂ, ਮੈਂ ਬਾਰ-ਬਾਰ ਭੰਡਦਾ ਹਾਂ। ਤੁਸੀਂ ਦੇਖੋ, ਕੱਲ ਰੋਡ ਸ਼ੋਅ ਦੇਖਿਆ ਨਾ ਤੁਸੀਂ ਲੁਧਿਆਣੇ 'ਚ, ਤੇ ਕਿਵੇਂ ਸਿੱਖ ਜਥੇਬੰਦੀਆਂ ਨੇ, ਸਿੱਖਾਂ ਨੇ, ਅੰਮ੍ਰਿਤਧਾਰੀ ਬੀਬੀਆਂ ਨੇ ਇਹ ਬੋਰਡ ਦਿਖਾਏ ਉਹਨੂੰ ਕਿ ਇਹ ਸਿੱਖ ਵਿਰੋਧੀ ਆ raja warring. ਯਾਰ ਤੁਸੀਂ ਜਦੋਂ ਅੰਮ੍ਰਿਤ ਛਕਾਉਣ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖੋਗੇ ਡੀਜੀਪੀ ਨੂੰ, ਤੇ ਲੋਕ ਕੀ ਸਮਝਣਗੇ? ਅੰਮ੍ਰਿਤ ਦੇ ਖਿਲਾਫ ਚਿੱਠੀ ਲਿਖ ਰਹੇ ਹੋ ਨਾ, ਅੰਮ੍ਰਿਤਪਾਲ ਦੇ ਖਿਲਾਫ ਨਹੀਂ ਲਿਖ ਰਹੇ, ਅੰਮ੍ਰਿਤ ਛਕਾਉਣ ਦੇ ਖਿਲਾਫ ਲਿਖ ਰਹੇ ਹੋ, ਨਸ਼ਾ ਬੰਦ ਕਰਾਉਣ ਦੇ ਖਿਲਾਫ ਲਿਖ ਰਹੇ ਹੋ। ਬਠਿੰਡੇ ਜੇਲ੍ਹ ਚੋਂ ਲਾਰੈਂਸ ਬਿਸ਼ਨੋਈ, ਸਿੱਧੂ ਮੂਸੇਵਾਲਾ ਦਾ ਕਾਤਲ, ਉਹਦੀ ਇੰਟਰਵਿਊ ਹੁੰਦੀ ਹੈ, ਤੁਹਾਡਾ ਮੂੰਹ ਬੰਦ ਰਹਿੰਦਾ। ਇੱਕ ਨਹੀਂ ਦੋ ਇੰਟਰਵਿਊ ਹੁੰਦੀਆਂ, ਨਾ ਪੱਤਰਕਾਰ ਬਾਰੇ ਚਿੱਠੀ ਲਿਖੀ ਤੁਸੀਂ, ਨਾ ਉਸ ਗੈਂਗਸਟਰ ਬਾਰੇ ਚਿੱਠੀ ਲਿਖੀ। ਕੀ ਸਮਝੀਏ ਤੁਹਾਨੂੰ ਇਸ ਗੱਲ ਨੂੰ? ਅੰਮ੍ਰਿਤ ਛਕਾਉਣ ਵਾਲਿਆਂ ਖਿਲਾਫ ਚਿੱਠੀਆਂ ਲਿਖਦੇ ਹੋ, ਫਿਰ ਹੁਣ ਕਾਂਗਰਸ ਨੂੰ ਸਮਝਣਾ ਪਊਗਾ ਨਾ ਕਿ ਇਹੋ ਜਿਹੇ ਫਿਰਕੂ ਸੋਚ ਵਾਲੇ ਲੋਕਾਂ ਨੂੰ ਪ੍ਰਧਾਨਗੀਆਂ ਦੇਣੀਆਂ। ਆ ਦੇਖੋ ਤੁਸੀਂ ਹਾਲ ਫਿਰ ਕੀ ਹੋਇਆ ਪੰਜਾਬ 'ਚ ਕਾਂਗਰਸ ਦਾ, ਕਿੰਨੇ ਲੋਕ ਚਲੇ ਗਏ ਛੱਡ ਕੇ, ਕਿੰਨੇ ਲੋਕ ਛੱਡ ਕੇ ਚਲੇ ਗਏ। ਦੇਖੋ ਤੁਸੀਂ, 1985 'ਚ ਮੇਰੇ ਪਿਤਾ ਜੀ ਨੇ ਚੋਣ ਲੜੀ ਆ ਬਾਘੇ ਪੁਰਾਣੇ ਤੋਂ, 1984 ਹੋ ਕੇ ਹਟੀ ਸਿੱਖਾਂ ਨਾਲ, ਦਿੱਲੀ ਸਿੱਖ ਕਤਲੇਆਮ ਹੋਇਆ, ਦਰਬਾਰ ਸਾਹਿਬ ਤੇ ਹਮਲਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਸ਼ਹਾਦਤ ਹੁੰਦੀ ਹੈ। ਅਸੀਂ ਉਸ ਹਲਕੇ ਤੋਂ ਕਾਂਗਰਸ ਵੱਲੋਂ ਚੋਣ ਲੜ ਰਹੇ, ਮੇਰੇ ਪਿਤਾ ਜੀ, ਮੈਂ ਤਾਂ ਚਲੋ ਬਹੁਤ ਛੋਟਾ ਸੀ, 4-5 ਸਾਲ ਦਾ ਸੀ, ਤਾਂ ਉਹ ਚੋਣ ਲੜਨੀ ਕੋਈ ਛੋਟੀ ਗੱਲ ਸੀ ਕਾਂਗਰਸ ਵੱਲੋਂ? 1992 ਜਗਰਾਉਂ ਤੋਂ ਚੋਣ ਲੜੀ ਅੱਤਵਾਦ ਦੌਰਾਨ, ਜਦੋਂ ਸਾਰੇ ਲੀਡਰ ਟਿਕਟਾਂ ਛੱਡ ਕੇ ਭੱਜ ਗਏ ਸੀ ਕਾਂਗਰਸ ਦੀਆਂ। ਤੇ ਉਹਨਾਂ ਲੋਕਾਂ ਨੂੰ ਜੇ ਤੁਸੀਂ ਘਰਾਂ 'ਚ ਦੱਬੋਗੇ ਜਿਨ੍ਹਾਂ ਲੋਕਾਂ ਨੇ ਕਾਂਗਰਸ ਖੜੀ ਕੀਤੀ ਹੈ, ਤੁਸੀਂ ਤਾਂ ਯਾਰ ਕੱਲ੍ਹ ਦੇ ਜਵਾਕ ਹੋ, ਤੁਸੀਂ ਤਾਂ ਉਦੋਂ ਤੁਹਾਡਾ ਤਾਂ ਪਤਾ ਵੀ ਨਹੀਂ, ਤੁਹਾਡਾ ਤਾਂ ਤੁਸੀਂ ਆਪ ਕਹਿੰਦੇ ਹੋ ਕਿ raja warring ਆਪ ਕਹਿੰਦਾ ਜੀ ਮੇਰਾ ਤਾਂ ਕੋਈ ਰਾਜਨੀਤਿਕ ਪਿਛੋਕੜ ਨਹੀਂ, ਫਿਰ ਤੇਰੀ ਦੇਣ ਹੀ ਨਹੀਂ ਕਾਂਗਰਸ ਨੂੰ। ਕਾਂਗਰਸ ਇਹੋ ਜਿਹੇ ਬੰਦੇ ਨੂੰ ਮੂਹਰੇ ਕਿਉਂ ਲੈ ਕੇ ਆਈ ਹੈ?
ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਮੋਟਿਵ ਕੀ ਹੈ ਪ੍ਰੈਸ?
ਮੋਟਿਵ ਇੱਕ ਉਦੇਸ਼ ਲੈ ਕੇ, ਇੱਕ ਮਿਸ਼ਨ ਲੈ ਕੇ ਚੱਲੇ ਆ, ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਲਈ ਜਿਹੜੇ ਲੋਕ ਹਰ ਵਾਰੀ ਠੱਗੇ ਜਾਂਦੇ ਆ, ਉਹਨਾਂ ਲੋਕਾਂ ਨੂੰ ਦੱਸਣ ਲਈ ਕਿ ਉਹ ਲੋਕ ਫੇਰ ਆ ਗਏ ਆ ਮੈਦਾਨ 'ਚ, ਜਿਹੜੇ ਲੋਕ ਪਹਿਲਾਂ ਵੀ ਤੁਹਾਨੂੰ ਠੱਗ ਕੇ ਗਏ ਆ, ਬਾਅਦ ਤੁਹਾਡੀ ਸਾਰ ਨਹੀਂ ਲੈਂਦੇ, ਤੁਹਾਡੇ ਦੁੱਖ ਸੁੱਖ ਦੇ ਵਿੱਚ ਨਹੀਂ ਆਉਂਦੇ, ਤੁਹਾਡੀ ਕੋਈ ਬਾਤ ਨਹੀਂ ਪੁੱਛਦੇ, ਤੇ ਉਹ ਲੋਕ ਦੁਬਾਰਾ ਮੈਦਾਨ 'ਚ ਆਏ। ਉਹਨਾਂ ਲੋਕਾਂ ਨੂੰ ਹੁਣ ਮੈਦਾਨੋਂ ਬਾਹਰ ਕੱਢਣ ਲਈ ਇੱਥੇ ਇਕੱਠੇ ਹੋ ਕੇ ਆਏ ਆ, ਹੱਕ ਸੱਚ ਦੀ ਲੜਾਈ ਲਈ। ਕਿਉਂਕਿ ਲੰਬੇ ਸਮੇਂ ਤੋਂ ਯੂਥ ਕਾਂਗਰਸ ਦੇ ਵਿੱਚ ਅਸੀਂ ਕੰਮ ਕੀਤਾ ਹੈ, 12-13 ਸਾਲ ਤੋਂ ਮੈਂ ਯੂਥ ਕਾਂਗਰਸ ਦੇ ਵਿੱਚ ਇੱਥੋਂ ਦਾ ਇੰਚਾਰਜ ਵੀ ਰਿਹਾ, 8 ਸਾਲ ਲਗਾਤਾਰ ਇੰਚਾਰਜ ਰਿਹਾ। ਮੇਰੇ ਨਾਲ ਬੈਠੇ ਦੀਪਕ ਖੰਡੂਰ ਜੀ ਇੱਥੋਂ ਦੇ ਪ੍ਰਧਾਨ ਰਹੇ ਲੋਕ ਸਭਾ ਦੇ। ਸੋ ਨੌਜਵਾਨਾਂ ਦਾ ਇੱਕ ਸੁਨੇਹਾ ਸੀ ਕਿ ਹਰ ਵਾਰ ਲੀਡਰ ਆਉਂਦੇ ਆ, ਸਾਡੀਆਂ ਵੋਟਾਂ ਲੈ ਜਾਂਦੇ, ਸਾਡੀ ਕੋਈ ਬਾਤ ਨਹੀਂ ਪੁੱਛਦਾ। ਇਸ ਕਰਕੇ ਅਸੀਂ ਉਹਨਾਂ ਨੌਜਵਾਨਾਂ ਨੂੰ ਨਾਲ ਲੈ ਕੇ, ਉਹਨਾਂ ਨੌਜਵਾਨਾਂ ਵੱਲੋਂ ਦਿੱਤੇ ਹੋਏ ਸੁਨੇਹੇ ਤੇ ਪਹਿਰਾ ਦਿੰਦੇ ਹੋਏ ਆਪਾਂ ਚੋਣ ਮੈਦਾਨ 'ਚ ਉਤਰੇ ਹਾਂ। ਕਿਉਂਕਿ ਸਿਆਸੀ ਪਾਰਟੀਆਂ ਨੇ ਜਿਸ ਤਰ੍ਹਾਂ ਕੋਈ ਇੱਧਰੋਂ ਛਾਲ ਮਾਰ ਕੇ ਇੱਧਰ, ਇੱਧਰੋਂ ਛਾਲ ਮਾਰ ਕੇ ਇੱਧਰ ਉੱਠ ਜਾਂਦਾ ਹੈ, ਇਸ ਚੀਜ਼ ਨੂੰ ਸਾਰੀ ਨੂੰ ਬੰਨ੍ਹ ਲਾਉਣ ਲਈ ਲੋਕਾਂ ਦੇ ਕਿਰਦਾਰ ਡਿੱਗੇ ਪਏ ਆ, ਕੁਰਸੀਆਂ ਦੀ ਖਾਤਰ ਲੋਕ ਟਿਕਟਾਂ ਵੇਖਣ ਦੀ ਪਾਰਟੀਆਂ ਨਹੀਂ ਵੇਂਹਦੇ, ਪਤਾ ਨਹੀਂ ਲਾਲਚਾਂ ਦੇ ਵਿੱਚ ਆ ਕੇ, ਚੌਧਰਾਂ ਦੀ ਭੁੱਖ ਦੇ ਵਿੱਚ ਆ ਕੇ ਲੋਕਾਂ ਦੀਆਂ ਲਈਆਂ ਹੋਈਆਂ ਵੋਟਾਂ ਦਾ ਮਜ਼ਾਕ ਬਣਾਈ ਜਾਂਦੇ ਆ। ਲੋਕਤੰਤਰ ਵਿੱਚ ਲੋਕ ਬਹੁਤ ਵੱਡੇ ਆ। ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਲੋਕੋ ਇਹ ਦਰਸਾਓ, ਪੂਰੇ ਪੰਜਾਬ ਦੇ ਲੋਕ ਇਹ ਦਰਸਾਉਣ ਇਕੱਠੇ ਹੋ ਕੇ, ਹਾਂ ਸੱਚਮੁੱਚ ਹੀ ਪੰਜਾਬ ਬਾਗੀਆਂ ਦੀ ਧਰਤੀ ਹੈ। ਪੰਜਾਬ ਦੀ ਧਰਤੀ, ਪੰਜਾਬ ਦੀ ਜਵਾਨੀ, ਜੇ ਪੰਜਾਬ ਦੀ ਜਵਾਨੀ ਆਪਦੇ ਸਹੀ ਅਰਥ ਸਮਝ ਲਵੇ ਤਾਂ ਉਹ ਦਰਿਆਵਾਂ ਤੇ ਵਹਿਣ ਮੋੜ ਦੇ ਸਮਰੱਥ ਹੈ। ਹਮੇਸ਼ਾ ਤਰਦੇ ਪਾਣੀ ਦੇ ਵਿੱਚ ਤਾਂ ਜਿੱਧਰ ਨੂੰ ਪਾਣੀ ਜਾਂਦਾ ਹਰੇਕ ਹੀ ਤੁਰਿਆ ਜਾਂਦਾ ਹੈ, ਪਰ ਜਿੱਧਰ ਨੂੰ ਪਾਣੀ ਦਾ ਵਹਿਣ ਨਹੀਂ ਹੈਗਾ, ਪਾਣੀ ਦੇ ਵਹਿਣ ਦੇ ਉਲਟ ਤੁਰਨ ਦਾ ਜਿਗਰਾ ਪੰਜਾਬੀਆਂ ਦਾ ਹੈ ਹਮੇਸ਼ਾ। ਸੋ ਮੈਂ ਪੰਜਾਬੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੋਈ ਕਿਤੇ ਵੀ ਬੈਠਾ ਪੰਜਾਬ ਦੇ ਵਿੱਚ, 13 ਬੰਦੇ ਚੁਣ ਕੇ ਭੇਜਣੇ ਆ, 13 ਉਹ ਭੇਜੋ ਜਿਹੜੇ ਤੁਹਾਡੇ ਉਦੇਸ਼ ਨੂੰ, ਤੁਹਾਡੇ ਮਿਸ਼ਨ ਨੂੰ ਅੱਗੇ ਲੈ ਕੇ ਪਾਰਲੀਮੈਂਟ 'ਚ।
ਬਰਾੜ ਸਾਹਿਬ, ਤੁਸੀਂ ਲੰਬਾ ਸਮਾਂ ਕਾਂਗਰਸ ਪਾਰਟੀ 'ਚ ਰਹੇ ਹੋ, ਹੁਣ ਹੀ ਕਿਉਂ ਤੁਸੀਂ ਇਹ ਕਦਮ ਚੁੱਕਿਆ, ਹੁਣ ਕਿਉਂ ਤੁਸੀਂ ਆਜ਼ਾਦ ਚੋਣ ਲੜਦੇ ਹੋ, ਕਾਰਨ ਕੀ?
ਇਹ ਤੋਂ ਪਹਿਲਾਂ ਹੈ ਹੀ ਨਹੀਂ ਸੀ ਇਲੈਕਸ਼ਨ, ਹੁਣ ਇਲੈਕਸ਼ਨ ਆਇਆ ਨਾ।
ਨਹੀਂ, ਪਿਛਲੇ ਲੰਬੇ ਸਮੇਂ ਤੋਂ ਇਲੈਕਸ਼ਨ ਹੁੰਦੇ ਆ।
ਹਾਂ, ਤੇ ਮੇਰੇ ਪਿਤਾ ਜੀ ਚੋਣ ਲੜਦੇ ਸੀ, ਇਲੈਕਸ਼ਨ ਲੜਦੇ ਸੀ ਹਰ ਵਾਰੀ ਉਹ, ਤਾਂ ਫਿਰ ਪਿਤਾ ਜੀ ਦੇ ਬਰਾਬਰ ਥੋੜ੍ਹੀ ਲੜਨਾ ਸੀ ਆਪਾਂ। ਇਸ ਕਰਕੇ ਜਦੋਂ ਉਹ ਕਾਂਗਰਸ ਵੱਲੋਂ ਚੋਣ ਲੜਦੇ ਸੀ, ਆਪਾਂ ਤਾਂ ਉਹਨਾਂ ਦੇ ਨਾਲ ਹੀ ਹੁੰਦੇ ਸੀ।
ਕੀ ਨਾਰਾਜ਼ਗੀ ਹੈਗੀ ਹੈ raja warring ਜੀ ਨੂੰ ਉਤਾਰਿਆ ਤਾਂ ਕਰਕੇ ਤੁਸੀਂ ਛੱਡੀ ਹੈ ਕਾਂਗਰਸ, ਜਾਂ ਕੀ ਨਾਰਾਜ਼ਗੀ ਕੀ ਹੈ?
ਥੋੜ੍ਹੀ ਜਾਣਕਾਰੀ ਲੈ ਕੇ ਆਇਆ ਕਰੋ। ਕਾਂਗਰਸ ਛੱਡੀ ਨਹੀਂ, ਮੈਨੂੰ ਕਾਂਗਰਸ ਚੋਂ ਕੱਢਿਆ ਸਾਲ ਪਹਿਲਾਂ, 1.5 ਸਾਲ ਪਹਿਲਾਂ।
ਓਕੇ।
ਬਰਾੜ ਸਾਹਿਬ, ਕਿਤੇ ਉਹੀ ਤਾਂ ਨਹੀਂ ਜਿਹੜਾ ਵੜਿੰਗ ਸਾਹਿਬ ਦੇ ਉੱਤੇ ਐਕਸ਼ਨ ਲਿਆ ਸੀ?
ਦੇਖੋ, ਜਿਹੜੇ ਬੰਦੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਨਾ ਉਤਰਦੇ, ਜਿਹੜੇ ਕਿਸੇ ਧਰਮ ਨੂੰ, ਫਿਰਕੇ ਨੂੰ ਟਾਰਗੇਟ ਕਰਕੇ ਚੱਲਦੇ, ਉਹਨਾਂ ਦੇ ਨਾਂ ਨਾਲ ਸਾਹਿਬ ਨਾ ਲਾਓ, ਸਿੱਧਾ raja warring ਕਹੋ, ਸਾਹਿਬ ਕਹਿਣ ਦੇ ਲਾਇਕ ਨਹੀਂ ਹੈਗਾ ਸਾਹਿਬ ਦੇ। ਦੇਖੋ, ਕਾਂਗਰਸ ਦਾ ਉਦੇਸ਼ ਹੈ ਸੈਕੂਲਰ, ਕਾਂਗਰਸ ਦਾ ਸੁਨੇਹਾ ਸੈਕੂਲਰ ਆ। ਕਾਂਗਰਸ ਸਭ ਧਰਮਾਂ ਦਾ ਸਤਿਕਾਰ ਕਰਦੀ ਹੈ। ਇੱਕ ਬੰਦਾ ਇੱਕ ਧਰਮ ਨੂੰ ਟਾਰਗੇਟ ਕਰ ਰਿਹਾ, ਤੁਸੀਂ ਉਹਦੇ ਨਾਂ ਨਾਲ ਸਾਹਿਬ ਲਾ ਕੇ ਤੁਸੀਂ ਇਸ ਲਫ਼ਜ਼ ਦੀ ਬੇਇੱਜ਼ਤੀ ਨਾ ਕਰੋ। ਪੁੱਛੋ ਸਵਾਲ ਤੁਹਾਡਾ ਕੀ ਸੀ?
ਜਿਵੇਂ raja warring ਨੂੰ ਕਹਿੰਦੇ ਕਾਰਵਾਈ ਕੀਤੀ ਸੀ, ਤੇ ਉਹ ਵੀ ਤਾਂ ਨਹੀਂ ਵੀ ਉਹਦੇ ਕਰਕੇ ਤੁਸੀਂ ਵੀ ਹੁਣ ਚੋਣ ਮੈਦਾਨ 'ਚ ਉਤਰਨਾ ਜ਼ਰੂਰੀ ਪੈ ਗਿਆ?
ਨਹੀਂ, ਮੈਂ ਤਾਂ 10 ਦਿਨ ਪਹਿਲਾਂ ਚੋਣ ਮੈਦਾਨ 'ਚ ਆ ਗਿਆ ਸੀ। ਅੱਜ ਤੋਂ 10 ਦਿਨ ਪਹਿਲਾਂ ਮੈਂ ਐਲਾਨ ਕਰਤਾ ਸੀ, ਸ਼ਾਇਦ ਅਫੀਸ਼ੀਅਲੀ ਤੌਰ ਤੇ ਨਹੀਂ ਮੈਂ ਤੁਹਾਡੇ ਸਾਹਮਣੇ ਆਇਆ, ਤੇ ਉਸ ਵੇਲੇ ਇਹ ਇਸ ਕਾਰਨ ਹੀ ਆਉਣਾ ਪਿਆ ਮੈਨੂੰ ਅੱਜ ਤੁਹਾਡੀ
ਮੁਕਾਬਲਾ ਕਿਹਦਾ ਮੰਨਦੇ ਹੋ? ਰਵਨੀਤ ਸਿੰਘ ਬਿੱਟੂ ਹੋਰਾਂ ਦਾ ਹੋਏਗਾ, raja warring ਨਾਲ, aam aadmi party ਜਾਂ akalidal?
ਦੇਖੋ, ਆਪਣਾ ਕਿਸੇ ਨਾਲ ਲੜਾਈ ਨਹੀਂ, ਆਪਣੀ ਵਿਚਾਰ ਦੀ ਜੰਗ ਹੈ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਸਾਬਣ ਦਾ ਕੱਪੜੇ ਨਾਲ ਕੋਈ ਰੌਲਾ ਨਹੀਂ ਹੁੰਦਾ, ਸਾਬਣ ਦਾ ਮੈਲ ਨਾਲ ਰੌਲਾ ਹੁੰਦਾ। ਸੋ ਸਾਡੀ ਉਹ ਗੰਦਗੀ, ਉਹ ਮੈਲ ਜਿਹੜੀ ਰਾਜਨੀਤੀ ਵਿੱਚ ਇਹਨਾਂ ਲੋਕਾਂ ਨੇ, ਉਮੀਦ ਸੀ ਇਹਨਾਂ ਲੋਕਾਂ ਤੋਂ ਕਿ ਨੌਜਵਾਨ ਨੇ ਸਿਆਸਤ ਵਿੱਚ ਆਏ ਨੇ, ਸਿਆਸਤ ਦਾ ਮੂੰਹ ਮੁਹਾਂਦਰਾ ਬਦਲਣਗੇ, ਪਰ ਨਫ਼ਰਤ ਦੀ ਰਾਜਨੀਤੀ, ਧਰਮ ਦੀ ਰਾਜਨੀਤੀ, ਫਿਰਕਿਆਂ 'ਚ ਵੰਡਣ ਦੀ ਗੱਲ, ਉਹ ਰਾਜਨੀਤੀ ਨੂੰ ਖਤਮ ਕਰਨ ਲਈ ਆਪਾਂ ਮੈਦਾਨ 'ਚ ਆਏ ਹਾਂ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਾਡੀ ਵਿਚਾਰ ਦੀ ਲੜਾਈ ਹੈ। ਸਾਡਾ ਵਿਚਾਰ ਹੈ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਾਲਾ। ਉਮਰਾਂ ਛੋਟੀਆਂ ਸੀ, ਵਿਚਾਰ ਬਹੁਤ ਉੱਚਾ ਸੀ।
raja warring ਨੇ ਪਟਿਆਲਾ 'ਚ ਬਿਆਨ ਦਿੱਤਾ ਸੀ ਵੀ ਜੇ ਕੋਈ ਦੁਬਾਰਾ ਕਾਂਗਰਸ ਪਾਰਟੀ ਦਾ ਝੰਡਾ ਚੱਕ ਕੇ ਤੁਰਨਾ ਚਾਹੇ ਤੇ ਨਾਲ ਤਾਂ ਵਾਪਸ ਵੀ ਆ ਸਕਦਾ। ਉਸ ਸਮੇਂ ਪਟਿਆਲੇ
ਦੇਖੋ, ਸਾਡੀ ਸੋਚ ਹੋਰ ਹੈ, ਉਹਦੀ ਸੋਚ ਹੋਰ ਹੈ। ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਵਿਚਾਰ ਦੀ ਗੱਲ, ਚੋਰਾਂ ਦੇ ਪਿੱਛੇ ਝੰਡੇ ਚੱਕ ਕੇ ਤੁਰਨ ਵਾਲੇ ਬੰਦੇ ਚੋਰ ਹੀ ਹੁੰਦੇ ਆ। ਕੱਲ੍ਹ ਵੀ ਤੁਸੀਂ ਦੇਖਿਆ ਇੱਥੇ ਕਾਂਗਰਸ ਦਾ ਪ੍ਰਧਾਨ ਆਇਆ ਹੋਵੇ, ਰੋਡ ਸ਼ੋਅ ਕੀਤਾ ਹੋਵੇ ਉਹਨੇ, ਤੇ ਲੋਕ ਉਹਦਾ ਵਿਰੋਧ ਕਰਦੇ ਹੋਣ ਤਖਤੀਆਂ ਲੈ ਕੇ ਕਿ ਸਿੱਖ ਵਿਰੋਧੀ ਹੈ। ਹੁਣ ਤੁਸੀਂ ਆਪ ਦੱਸੋ ਵੀ ਕੀ ਕਾਂਗਰਸ ਦਾ ਪ੍ਰਧਾਨ ਬਣਨ ਦੇ ਕਾਬਲ ਹੈ ਉਹ? ਹੱਕ ਰੱਖਦਾ ਉਹ ਕਾਂਗਰਸ ਦਾ ਪ੍ਰਧਾਨ ਬਣਨ ਦੇ? ਕਾਂਗਰਸ ਤਾਂ ਕਹਿੰਦੀ ਅਸੀਂ ਸੈਕੂਲਰ ਹਾਂ, ਬੀਜੇਪੀ ਹਾਲਾਂਕਿ ਫਿਰਕੂ ਆ, ਅਕਾਲੀ ਦਲ ਫਿਰਕੂ ਜਮਾਤ ਆ, ਪਰ ਕਾਂਗਰਸ ਦਾ ਫਿਰਕੂ ਨਹੀਂ ਸੀ ਨਾ। ਕਾਂਗਰਸ ਦਾ ਝੰਡਾ ਚੱਕਣ ਦਾ ਹੱਕ ਹੈਗਾ ਉਹਨੂੰ? ਉਹਦੇ ਪਿੱਛੇ ਜਿਹੜੇ ਝੰਡਾ ਚੱਕਣ ਵਾਲੇ, ਮੈਂ ਤਾਂ ਉਹਨਾਂ ਨੂੰ ਸਵਾਲ ਕਰਦਾ। ਮੈਂ ਤਾਂ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ, ਯੂਥ ਕਾਂਗਰਸ ਦੇ ਨੌਜਵਾਨਾਂ ਨੂੰ ਸਵਾਲ ਕਰਦਾ ਕਿ ਤੁਹਾਨੂੰ ਹਮੇਸ਼ਾ ਇਹੋ ਜਿਹੇ ਲੀਡਰਾਂ ਨੇ ਵਰਤਿਆ ਏ। ਅੱਜ ਇਹਨਾਂ ਲੀਡਰਾਂ ਨੂੰ ਸਬਕ ਸਿਖਾਉਣ ਦਾ ਸਮਾਂ ਆਇਆ। ਦੇਖੋ, ਹਥਿਆਰ ਦੀ ਲੜਾਈ ਨਾਲ ਨਹੀਂ ਅਸੀਂ ਲੜਨਾ, ਅਸੀਂ ਵਿਚਾਰ ਦੀ ਲੜਾਈ ਨਾਲ ਲੜਨਾ। ਅੱਜ ਜਿਹੜੀ ਲੜਾਈ ਹੈ, ਅੱਜ ਇੱਕ ਬਟਨ ਦੱਬਣਾ ਹੈ।
ਜਿਹੜਾ ਕੁਝ ਤੁਹਾਡੇ ਨਾਲ ਉਹਨਾਂ ਨੇ ਕੀਤਾ ਹੈ ਪਿਛਲੇ ਲੰਬੇ ਸਮੇਂ ਤੋਂ, ਮੈਂ ਦੇਖਿਆ ਕਿੰਨੇ ਨੌਜਵਾਨਾਂ ਨੂੰ ਵਰਤਿਆ ਇਹ ਇਹਨਾਂ ਰਾਜੇ ਵੜਿੰਗ ਵਰਗਿਆਂ ਨੇ, ਰਵਨੀਤ ਬਿੱਟੂ ਵਰਗਿਆਂ ਨੇ। ਯੂਥ ਕਾਂਗਰਸ ਦੇ ਪ੍ਰਧਾਨ ਹੁੰਦਿਆਂ ਦੋਨਾਂ ਨੇ ਲੱਖਾਂ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਟਿਕਟਾਂ ਦੇ ਲਾਰੇ ਲਾ ਕੇ ਝੂਠ ਬੋਲ ਕੇ ਵਰਤਿਆ। ਤਾਂ ਉਹ ਨੌਜਵਾਨਾਂ ਨੂੰ ਅੱਜ ਉੱਠ ਕੇ ਖੜੇ ਹੋਣਾ ਚਾਹੀਦਾ। ਅੱਜ ਸਮਾਂ ਆਇਆ ਉਹਨਾਂ ਕੋਲ ਸਭ ਕੁਝ ਸਿਖਾਉਣ ਦਾ, ਇਕੱਠੇ ਹੋ ਕੇ ਇਕੱਠਿਆਂ ਨੂੰ ਸਭ ਕੁਝ ਸਿਖਾਇਆ ਜਾਵੇ। ਅਸੀਂ 10 ਦਿਨ ਪਹਿਲਾਂ ਐਲਾਨ ਕੀਤਾ ਸੀ। ਇਹ ਤਾਂ ਇਹਦੀ ਮਾੜੀ ਕਿਸਮਤ ਖਿੱਚ ਕੇ ਇਹਨੂੰ ਲੁਧਿਆਣੇ ਲੈ ਆਈ ਆ, ਕਿਉਂਕਿ ਮੈਂ ਐਲਾਨ ਕੀਤਾ ਸੀ ਇਹਦੇ ਖਿਲਾਫ ਲੜਨ ਦਾ, ਜਦੋਂ ਮੈਨੂੰ ਪਾਰਟੀ ਚੋਂ ਕੱਢਿਆ ਸੀ ਕਿ ਜਿੱਥੋਂ ਲੜੇਗਾ ਉੱਥੋਂ ਹੀ ਲੜੂੰਗਾ। ਮੈਂ ਤਾਂ ਉਦੋਂ ਵੀ ਕਿਹਾ ਸੀ ਤੂੰ ਤੇਰਾ ਹਲਕਾ ਗਿੱਦੜਬਾਹਾ, ਅੱਜ ਅਸਤੀਫਾ ਦੇ, ਅੱਜ ਹੀ ਲੜਦੇ ਆ। ਪਰ ਉਹ ਮੈਂ ਬਠਿੰਡੋਂ ਲੜਨਾ ਸੀ, ਬਠਿੰਡੋਂ ਮੇਰਾ ਇੱਕ ਦੋਸਤ ਆ, ਉਹ ਆਜ਼ਾਦ ਖੜਾ ਹੋ ਗਿਆ, ਲੱਖਾ ਸਿਧਾਣਾ। ਚਲੋ ਫਿਰ ਹੁਣ ਆਪਸ 'ਚ ਤਾਂ ਭਿੜਨਾ ਨਹੀਂ ਸੀ, ਆਪਾਂ ਮਨ ਬਣਾਇਆ ਵੀ ਆਪਾਂ ludhiana ਲੜ ਲੈਂਦੇ ਹਾਂ, ਕਿਉਂਕਿ ਤੁਸੀਂ ਜਾਣਦੇ ਹੋ ਤੁਸੀਂ ਕਿੰਨੇ ਸਾਲਾਂ ਤੋਂ ਮੇਰੇ ਨਾਲ ਟੱਚ ਹੋ ਇੱਥੇ, ਆਪਾਂ ਕਿੰਨੇ ਸਾਲ ਕਿਹੜਾ ਮੁੱਦਾ ਹੈ, ਲੋਕਾਂ ਦੀ ਕਿਹੜੀ ਲੜਾਈ ਹੈ ਜਿਹੜੀ ਆਪਾਂ ਨਹੀਂ ਲੜੀ ਸੜਕਾਂ ਤੇ ਉਤਰ ਕੇ। ਤੁਸੀਂ ਵੀ ਦੇਖਿਆ ਉਸ ਤੋਂ ਬਾਅਦ ਤੇ ਉਸ ਤੋਂ ਪਹਿਲਾਂ ਯੂਥ ਕਾਂਗਰਸ ਕਿਹੋ ਜਿਹੀ ਆ। ਹੁਣ ਤੁਸੀਂ ਦੇਖਿਆ ਯੂਥ ਕਾਂਗਰਸ ਦਾ ਕੀ ਹਾਲ ਆ, ਕੌਣ ਪ੍ਰਧਾਨ ਆ ਪਤਾ ਕਿਸੇ ਨੂੰ? ਇਹ ਪ੍ਰਧਾਨ ਸੀ ਆਪਾਂ ਇੰਚਾਰਜ ਸੀ। ਉਹ ਲੜਾਈਆਂ ਲੜੀਆਂ ਲੋਕਾਂ ਦੀਆਂ ਸੀ, ਉਹੀ ਲੜਾਈਆਂ ਲੜਨ ਦੇ ਕਰਕੇ ਇੱਥੇ ਸਾਡਾ ਨੌਜਵਾਨਾਂ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਸਾਡੀਆਂ ਕਮੇਟੀਆਂ, ਹਰੇਕ ਪਿੰਡ ਦੇ ਵਿੱਚ, ਕਿਉਂਕਿ ਮੈਂ ਛੱਡਿਆ ਹੀ ਨਹੀਂ ਨਾ ludhiana ਪਿਛਲੇ 15-16 ਸਾਲ ਤੋਂ। ਹਾਲਾਂਕਿ ਰਵਨੀਤ ਬਿੱਟੂ ਹੋਰੀ ਤਾਂ ਬਾਅਦ ਚ ਆਏ ਇੱਥੇ, ਬਾਅਦ 'ਚ ਆ ਕੇ ਇਲੈਕਸ਼ਨ ਲੜਿਆ ਉਹਨਾਂ ਨੇ, ਇੱਥੇ ਨਹੀਂ ਸੀ ਆਏ। ਉਦੋਂ ਵੀ ਅਸੀਂ ਉਹ ਝੰਡਾ ਚੱਕਿਆ ਸੀ, ਅਸੀਂ ਉਹ ਸਾਥ ਦਿੱਤਾ ਇਹਨਾਂ ਦਾ ਸਾਰਿਆਂ ਨੇ। ਤੇ ਇਸ ਕਾਰਨ ਮੈਂ ਇੱਥੇ ਆਪਾਂ ਚੋਣ ਲੜਨ ਆ ਗਏ ਇੱਥੇ, ਤਾਂ ਮੈਨੂੰ ਤਾਂ ਇਹ ਲੱਗਦਾ ਕਿ ਪਾਤਸ਼ਾਹ ਨੇ ਮੇਰੇ ਤੇ ਇਹ ਰਹਿਮਤ ਹੀ ਕੀਤੀ ਹੈ ਕਿ ਰਾਜੇ ਵੜਿੰਗ ਨੂੰ ਇੱਥੇ ਭੇਜਿਆ, ਕਿਉਂਕਿ ਮੇਰਾ ਸੁਪਨਾ ਸੀ, ਮੇਰਾ ਟਾਰਗੇਟ ਸੀ ਕਿ ਮੈਂ ਇਹਦੀ ਜਿਹੜੀ ਸੋਚ ਆ ਲੋਕਾਂ ਦੇ ਵਿੱਚ ਨੰਗੀ ਕਰਾਂ, ਜਨਤਕ ਕਰਾਂ ਕਿ ਇਹ ਫਿਰਕੂ ਸੋਚ ਵਾਲਾ ਬੰਦਾ ਹੈ, ਇਹ ਟਾਰਗੇਟ ਕਰਦਾ ਹੈ। ਬੇਸ਼ੱਕ ਪੱਗ ਬੰਨਣ ਲੱਗ ਗਿਆ ਹੈ, ਪਰ ਪੱਗ ਨੂੰ ਟਾਰਗੇਟ ਕੀਤਾ ਹਮੇਸ਼ਾ। ਪੱਗ ਦੀ ਅਹਿਮੀਅਤ ਇਸ ਬੰਦੇ ਨੂੰ ਪਤਾ ਨਹੀਂ। ਤੁਸੀਂ ਦੇਖਿਆ ਹੋਣਾ ਵੀਡੀਓ, ਜਦੋਂ ਰਾਹੁਲ ਗਾਂਧੀ ਜੀ ਦਿੱਲੀ, ludhiana ਆਪਣਾ ਸੌਰੀ ਅੰਮ੍ਰਿਤਸਰ ਆਏ ਦਰਬਾਰ ਸਾਹਿਬ, ਤਾਂ ਉਹਨਾਂ ਨੇ ਪੁੱਛਿਆ ਵੀ ਕੇਸਰੀ ਰੰਗ ਕਿਉਂ? ਇਹਨੂੰ ਜਵਾਬ ਨਹੀਂ ਆਇਆ ਮੂਹਰੋਂ। ਜਦ ਕਿ ਜੇ ਇਹਨੂੰ ਕੇਸਰੀ ਰੰਗ ਨਾਲ ਪਿਆਰ ਹੁੰਦਾ, ਜੇ ਦਸਤਾਰ ਨਾਲ ਪਿਆਰ ਹੁੰਦਾ, ਤਾਂ ਇਹ ਕਹਿੰਦਾ ਜੀ ਕੇਸਰੀ ਰੰਗ ਚੜ੍ਹਦੀ ਕਲਾ ਦਾ ਪ੍ਰਤੀਕ, ਇਹ ਕੁਰਬਾਨੀਆਂ ਵਾਲਾ ਰੰਗ ਹੈ ਜੀ। ਪਰ ਕਿਉਂਕਿ ਅੰਦਰੋਂ ਰੰਗ ਨਹੀਂ ਲੱਗਿਆ ਹੋਇਆ, ਮਜਬੂਰੀ 'ਚ ਪੱਗ ਬੰਨ੍ਹਣੀ ਸ਼ੁਰੂ ਕੀਤੀ ਆ ਕਿ ਜਦੋਂ ਸਿੱਖੀ ਦੇ ਖਿਲਾਫ ਦਾਗ ਲੱਗ ਗਿਆ। ਤੁਸੀਂ ਦੇਖਿਆ ਹੀ ਆ ਕੱਲ੍ਹ ਦਾ ਰੋਡ ਸ਼ੋਅ, ਪੂਰੇ ਪੰਜਾਬ ਦੇ ਵਿੱਚੋਂ ਬੰਦੇ ਇਕੱਠੇ ਕਰਕੇ ਲਿਆਂਦੇ। ਉਹ ਲੋਕਲ ਲੀਡਰਸ਼ਿਪ ਤੇਰੇ ਨਾਲ ਨਹੀਂ ਯਾਰ, ਲੋਕਲ ਲੀਡਰਸ਼ਿਪ ਤੇਰੇ ਤੇ ਨਾਰਾਜ਼ ਆ, ਤੇਰੇ ਨਾਲ ਨਹੀਂ ਹੈਗੀ, ਤੇ ਤੂੰ ਬਾਹਰੋਂ ਬੰਦੇ ਇਕੱਠੇ ਕਰਕੇ ਬਾਹਰਲਿਆਂ ਨੇ ਵੋਟਾਂ ਥੋੜ੍ਹੀ ਪਾਉਣੀਆਂ ਆ ਕੇ।
ਬਰਾੜ ਸਾਹਿਬ, ਇਸ ਤੋਂ ਇਲਾਵਾ ਤੁਹਾਡਾ ਹੋਰ ਮੁੱਦਾ ਕੀ ਹੋਵੇਗਾ ludhiana ਵਾਸਤੇ, ਵਿਜ਼ਨ ਕੀ ਹੋਊ?
ਇੱਕ ਮੁੱਦਾ ਥੋੜ੍ਹੀ ਆ, ਅੱਜ ਰਾਜਨੀਤੀ 'ਚ ਮੁੱਦੇ ਹੀ ਗਾਇਬ ਆ। ਤੁਸੀਂ ਦੇਖ ਲਓ ਅੱਜ ਰਾਜਨੀਤੀ 'ਚ ਮੁੱਦਾ ਹੈ, ਸਭ ਤੋਂ ਵੱਡਾ ਮੁੱਦਾ ਐਜੂਕੇਸ਼ਨ ਦਾ, ਉਸ ਤੋਂ ਬਾਅਦ ਸਿਹਤ ਦਾ ਮੁੱਦਾ ਜਿਹਦੇ ਕਰਕੇ aam aadmi party ਲਾਰਾ ਲਾ ਕੇ ਸੱਤਾ 'ਚ ਆਈ ਸੀ, ਆਪਾਂ ਦੇਖਿਆ। ਉਸ ਤੋਂ ਬਾਅਦ ਇੱਕ ਸਭ ਤੋਂ ਜਿਹੜਾ ਪੰਜਾਬ ਦਾ ਤਰਾਸਦੀ ਆ ਉਹ ਜਾਤ ਪਾਤ। ਗੁਰੂਆਂ ਦੀ ਧਰਤੀ ਆ, ਇੱਥੇ ਜਾਤ ਪਾਤ ਦਾ ਬੋਲਬਾਲਾ ਇਹੋ ਜਿਹੇ ਲੋਕ ਕਰ ਰਹੇ ਆ, ਇਹੋ ਜਿਹੇ ਉੱਚੇ ਅਹੁਦਿਆਂ 'ਤੇ ਬੈਠੇ ਹੋਏ ਲੋਕ ਕਰ ਰਹੇ ਆ। ਮੁੱਦੇ ਬੜੇ ਨੇ ਜੀ, ਹਰ ਇੱਕ ਮੁੱਦੇ 'ਤੇ ਲੜਾਂਗੇ, ਉਹ ਕੁਛ ਕਰਾਂਗੇ, ਪਰਮਾਤਮਾ ਦੀ ਮਿਹਰ ਨਾਲ ਪਹੁੰਚੀਏ ਉਸ ਪਲੇਟਫਾਰਮ 'ਤੇ, ਉਹ ਕੁਛ ਕਰਕੇ ਦਿਖਾਵਾਂਗੇ ਜਿਹੜਾ ਅੱਜ ਤੱਕ ਕਿਸੇ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਲਈ ਨਹੀਂ ਕੀਤਾ। ਬੜੇ ਬਣੇ ਆ, ਤੁਹਾਡੇ ਸਾਹਮਣੇ ਹੀ ਬਣੇ ਆ।
ਫਿਰ ਵੀ ਕਿਹੜੇ ਮੁੱਦੇ ਹੋਣਗੇ ਜਿਹੜੇ ਲੋਕ ਸਭਾ ਦੇ ਵਿੱਚ ਲੁਧਿਆਣੇ ਵੱਲੋਂ ਚੱਕੋਗੇ ਤੁਸੀਂ?
ਬਾਈ, ਲੋਕ ਸਭਾ 'ਚ ਪਹੁੰਚ ਕੇ ਦੱਸਾਂਗੇ ਮੁੱਦੇ ਕੀ ਹੁੰਦੇ ਆ। ਮੈਂ ਤਾਂ 1947 ਤੋਂ ਸ਼ੁਰੂ ਕਰਨਾ, 1966 ਵੀ ਆ, 1984 ਵੀ ਆ। ਮੁੱਦੇ ਤਾਂ ਬਥੇਰੇ ਨੇ। ਤੁਹਾਡੀ ਵੀ ਸਲਾਹ ਲਵਾਂਗੇ ਕਿ ਲੁਧਿਆਣੇ ਨੂੰ ਇਸ ਚੀਜ਼ ਦੀ ਲੋੜ ਆ। ਤੁਹਾਡੇ ਤੋਂ ਵੀ ਪੁੱਛਾਂਗੇ, ਬਾਈ ਦੱਸੋ, ਸਾਥ ਦਿਓ ਸਾਡਾ।
ਕੀ ਲੱਗਦਾ ਬਾਕੀ ਰਾਜਨੀਤੀ ਪਾਰਟੀਆਂ ਨੇ, ਬੀਜੇਪੀ ਹੋ ਗਈ, ਅਕਾਲੀ ਦਲ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਆਜ਼ਾਦ ਉਮੀਦਵਾਰ ਨੂੰ ਲੋਕ ਸਾਥ ਦੇਣਗੇ ਤੁਹਾਡਾ?
ਲੋਕ ਸਾਥ ਦੇਣ ਕਰਕੇ ਖੜਾ ਹੋਇਆ ਨਾ।
ਜੀ।
ਲੋਕ ਸਾਥ, ਇੱਥੇ ਲੋਕਾਂ ਨੂੰ ਲੱਭਣਾ ਪੈਂਦਾ ਫੋਨ ਕਰ ਕਰ, ਬਾਈ ਜੀ ਮੈਂ ਖੜਾ ਹੋ ਗਿਆ, ਮੇਰੀ ਮਦਦ ਕਰੋ।
ਜੀ।
ਇੱਥੇ ਲੋਕ ਫੋਨ ਕਰਦੇ ਆ ਪ੍ਰਮਾਤਮਾ ਦੀ ਕਿਰਪਾ ਦੇ ਸਦਕਾ। ਨੌਜਵਾਨਾਂ ਦੇ ਫੋਨ ਆਉਂਦੇ ਆ ਪਿੰਡਾਂ 'ਚ, ਮਾਵਾਂ ਦੇ ਫੋਨ ਆਉਂਦੇ ਆ ਮੇਰੀਆਂ ਬੀਬੀਆਂ ਭੈਣਾਂ ਦੇ ਕਿ ਪੁੱਤ ਖੜਾ ਹੋ ਗਿਆ ਤੂੰ, ਸਾਨੂੰ ਪਤਾ ਲੱਗਿਆ, ਅਸੀਂ ਤੇਰੇ ਵਿਚਾਰ ਸੁਣਦੇ ਆ, ਅਸੀਂ ਤੇਰੇ ਵਿਚਾਰ ਦੇ ਨਾਲ ਸਹਿਮਤ ਆ, ਅਸੀਂ ਤੇਰੇ ਨਾਲ ਆ। ਫਿਰ ਇਹ ਨਾ ਸਮਝੀ ਵੀ ਤੂੰ ਇਕੱਲਾ ਖੜਾ ਹੋ ਗਿਆ ਆਜ਼ਾਦ। ਇਹ ਕੀ ਮਤਲਬ ਹੈ ਇਸ ਗੱਲ ਦਾ? ਤੁਸੀਂ ਸਮਝੋ ਨਾ, ਇਸ ਸੁਨੇਹੇ ਨੂੰ ਸਮਝੋ। ਲੋਕ ਸਿਆਸੀ ਧਿਰਾਂ ਦੀ ਉਹ ਸੋਚ ਤੋਂ ਅੱਕ ਚੁੱਕੇ ਆ। ਅੱਜ ਲੋਕ ਬਹੁਤੇ ਫੋਨ ਤਾਂ ਇਹੋ ਜਿਹੇ ਆਉਂਦੇ ਆ ਕਿ ਅਸੀਂ ਤਾਂ ਯਾਰ ਕਿਸੇ ਨੂੰ ਵੋਟ ਹੀ ਨਹੀਂ ਸੀ ਪਾਉਣੀ, ਚੱਲ ਤੂੰ ਖੜਾ ਹੋ ਗਿਆ, ਹੁਣ ਤੈਨੂੰ ਵੋਟਾਂ ਪਾਵਾਂਗੇ। ਅਸੀਂ ਇਹ ਮਨ ਬਣਾ ਲਿਆ ਸੀ ਵੀ ਅਸੀਂ ਕਿਸੇ ਸਿਆਸੀ ਪਾਰਟੀ ਨੂੰ ਵੋਟ ਨਹੀਂ ਪਾਉਣੀ। ਲੋਕਾਂ ਦੀ ਆਵਾਜ਼ ਹੈ।
ਕਈ ਵਾਰੀ ਇਹ ਹੁੰਦਾ ਕਿ ਆਜ਼ਾਦ ਬੰਦਾ ਖੜ ਜਾਂਦਾ, ਉਸ ਤੋਂ ਬਾਅਦ ਪਾਰਟੀਆਂ ਦਬਾਅ ਦੇ ਦਿੰਦੀਆਂ ਜਾਂ ਪੈਸੇ ਦਾ ਲਾਲਚ ਦੇ ਦਿੰਦੀਆਂ ਤੇ ਅਸੀਂ ਬਹਿ ਜਾਂਦੇ ਹਾਂ, ਤੇ ਇਦਾਂ ਦਾ ਤਾਂ ਨਹੀਂ?
ਤੁਹਾਨੂੰ ਲੱਗਦਾ ਹੈ ਕਿ ਮੈਂ ਇਹੋ ਜਿਹਾ ਬੰਦਾ ਹੈਗਾ? ਤੁਹਾਨੂੰ ਲੱਗਦਾ ਦੇਖਣ ਨੂੰ ਮੈਨੂੰ?
ਨਹੀਂ, ਤਾਂ ਵੀ।
ਨਹੀਂ ਨਹੀਂ।
ਬਰਾੜ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ
ਦੇਖੋ, ਜੇ ਦਬਾਅ ਮੰਨਣਾ ਹੁੰਦਾ ਤਾਂ ਜਦੋਂ ਮੈਨੂੰ ਕੇਸਰੀ ਨਿਸ਼ਾਨ ਚੱਕਣ ਤੋਂ ਰੋਕਿਆ ਗਿਆ ਸੀ ਤਾਂ ਮੈਂ ਦਬਾਅ ਉਦੋਂ ਮੰਨ ਕੇ ਘਰੇ ਬਹਿ ਜਾਂਦਾ, ਤਾਂ ਮੈਂ ਦਬਾਅ ਮੰਨ ਕੇ ਉਹਨਾਂ ਤੋਂ ਅਹੁਦੇ ਰੁਤਬੇ ਹਾਸਲ ਕਰ ਲੈਂਦਾ।
ਜੀ।
ਦਬਾਅ ਮੰਨਣ ਵਾਲੇ ਬੰਦੇ ਨੂੰ ਪਰਵਾਹ ਨਾ ਹੀ ਕਿਸੇ ਕਿਹੜੀ ਬਾਤ ਸੱਚੇ ਨਾ ਹੋ।
ਕਿਹਨੇ ਰੋਕਿਆ ਸੀ?
ਉਹ ਸੱਚੇ ਨਾਂ ਤੋਂ, ਉਸ ਗੁਰੂ ਨਾਨਕ ਤੋਂ ਬਿਨਾਂ ਕਿਸੇ ਲਗੜੀ ਦੁਗੜੀ ਦੀ, ਕਿਸੇ ਲੀਡਰ ਦੀ ਪਰਵਾਹ ਨਹੀਂ ਨਾ ਕੀਤੀ ਹੈ ਤੇ ਨਾ ਕਰਨੀ ਹੈ।
ਰਾਣਾ, ਕਿਹਨੇ ਰੋਕਿਆ?
ਬਰਾੜ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਵਿਚਾਰਧਾਰਾ ਦੀ ਲੜਾਈ ਹੈ। ਤੁਸੀਂ ਕਾਫੀ ਸਮਾਂ ਤੁਹਾਡੇ ਪਰਿਵਾਰ ਨੇ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ, ਕਾਂਗਰਸ ਪਾਰਟੀ ਨਾਲ ਜੁੜੇ ਰਹੇ ਹੋ। ਕੀ ਲੱਗਦਾ ਕਿ ਹੁਣ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਦੇ ਵਿੱਚ ਵੀ ਫਰਕ ਆਇਆ ਜਦੋਂ ਨਵੀਂ ਲੀਡਰਸ਼ਿਪ ਅੱਗੇ ਆਈ ਹੈ?
ਦੇਖੋ, ਮੈਂ ਮੇਰੇ ਪਹਿਲਾਂ ਗੱਲ ਕੀਤੀ ਹੈ, ਖੈਰ ਤੁਸੀਂ ਥੋੜ੍ਹੇ ਲੇਟ ਆਏ ਹੋਵੋਗੇ। ਵਿਚਾਰ ਕਾਂਗਰਸ ਦਾ ਨਹੀਂ ਇਹ, ਇਹ ਵਿਚਾਰ ਇੱਕ ਬੰਦੇ ਦਾ ਹੈ ਜਿਹੜੇ ਵਿਚਾਰ ਨਾਲ ਰੌਲਾ ਪਿਆ ਹੋਇਆ। ਕਾਂਗਰਸ ਦੇ ਕਿੰਨੇ ਪ੍ਰਧਾਨ ਬਣੇ ਆ? ਮੇਰਾ ਕਿਸੇ ਨਾਲ ਰੌਲਾ ਨਹੀਂ ਪਿਆ, ਮੇਰਾ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਹੋਇਆ ਕਦੇ, ਕਿਉਂਕਿ ਜਿਹੜਾ ਸਭ ਨੂੰ ਨਾਲ ਲੈ ਕੇ ਚੱਲਣ ਦੀ ਸਮਰੱਥਾ ਰੱਖਦਾ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਭ ਨੂੰ ਨਾਲ ਲੈ ਕੇ ਚੱਲਦਾ ਜਿਹੜਾ ਬੰਦਾ।
ਇਹ ਹਾਈਕਮਾਨ ਦੀ ਗਲਤੀ ਮੰਨਦੇ ਹੋ ਕਿ ਗਲਤ ਵਿਚਾਰਧਾਰਾ ਵਾਲੇ ਸ਼ਖਸ ਨੂੰ ਅੱਗੇ ਲਿਆਂਦਾ?
ਯੈਸ, ਮੈਂ ਬਾਰ-ਬਾਰ ਇਸ ਗੱਲ ਨੂੰ ਨਿੰਦਦਾ ਹਾਂ, ਮੈਂ ਬਾਰ-ਬਾਰ ਭੰਡਦਾ ਹਾਂ। ਤੁਸੀਂ ਦੇਖੋ, ਕੱਲ ਰੋਡ ਸ਼ੋਅ ਦੇਖਿਆ ਨਾ ਤੁਸੀਂ ਲੁਧਿਆਣੇ 'ਚ, ਤੇ ਕਿਵੇਂ ਸਿੱਖ ਜਥੇਬੰਦੀਆਂ ਨੇ, ਸਿੱਖਾਂ ਨੇ, ਅੰਮ੍ਰਿਤਧਾਰੀ ਬੀਬੀਆਂ ਨੇ ਇਹ ਬੋਰਡ ਦਿਖਾਏ ਉਹਨੂੰ ਕਿ ਇਹ ਸਿੱਖ ਵਿਰੋਧੀ ਆ ਰਾਜਾ ਵੜਿੰਗ। ਯਾਰ, ਤੁਸੀਂ ਜਦੋਂ ਅੰਮ੍ਰਿਤ ਛਕਾਉਣ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖੋਗੇ ਡੀਜੀਪੀ ਨੂੰ, ਤੇ ਲੋਕ ਕੀ ਸਮਝਣਗੇ? ਅੰਮ੍ਰਿਤ ਦੇ ਖਿਲਾਫ ਚਿੱਠੀ ਲਿਖ ਰਹੇ ਹੋ ਨਾ, ਅੰਮ੍ਰਿਤਪਾਲ ਦੇ ਖਿਲਾਫ ਨਹੀਂ ਲਿਖ ਰਹੇ, ਅੰਮ੍ਰਿਤ ਛਕਾਉਣ ਦੇ ਖਿਲਾਫ ਲਿਖ ਰਹੇ ਹੋ, ਨਸ਼ਾ ਬੰਦ ਕਰਾਉਣ ਦੇ ਖਿਲਾਫ ਲਿਖ ਰਹੇ ਹੋ। ਦੂਜੇ ਪਾਸੇ ਬਠਿੰਡੇ ਜੇਲ੍ਹ ਚੋਂ ਲਾਰੈਂਸ ਬਿਸ਼ਨੋਈ, ਸਿੱਧੂ ਮੂਸੇਵਾਲੇ ਦਾ ਕਾਤਲ, ਉਹਦੀ ਇੰਟਰਵਿਊ ਹੁੰਦੀ ਹੈ, ਤੁਹਾਡਾ ਮੂੰਹ ਬੰਦ ਰਹਿੰਦਾ। ਇੱਕ ਨਹੀਂ, ਦੋ ਇੰਟਰਵਿਊ ਹੁੰਦੀਆਂ। ਨਾ ਪੱਤਰਕਾਰ ਬਾਰੇ ਚਿੱਠੀ ਲਿਖੀ ਤੁਸੀਂ, ਨਾ ਉਸ ਗੈਂਗਸਟਰ ਬਾਰੇ ਚਿੱਠੀ ਲਿਖੀ। ਕੀ ਸਮਝੀਏ ਤੁਹਾਨੂੰ ਇਸ ਗੱਲ ਨੂੰ? ਅੰਮ੍ਰਿਤ ਛਕਾਉਣ ਵਾਲਿਆਂ ਖਿਲਾਫ ਚਿੱਠੀਆਂ ਲਿਖਦੇ ਹੋ। ਫਿਰ ਹੁਣ ਕਾਂਗਰਸ ਨੂੰ ਸਮਝਣਾ ਪਊਗਾ ਨਾ ਕਿ ਇਹੋ ਜਿਹੇ ਫਿਰਕੂ ਸੋਚ ਵਾਲੇ ਲੋਕਾਂ ਨੂੰ ਪ੍ਰਧਾਨਗੀਆਂ ਦੇਣੀਆਂ। ਆ ਦੇਖੋ ਤੁਸੀਂ ਹਾਲ ਫਿਰ ਕੀ ਹੋਇਆ ਪੰਜਾਬ 'ਚ ਕਾਂਗਰਸ ਦਾ, ਕਿੰਨੇ ਲੋਕ ਚਲੇ ਗਏ ਛੱਡ ਕੇ, ਕਿੰਨੇ ਲੋਕ ਛੱਡ ਕੇ ਚਲੇ ਗਏ। ਦੇਖੋ ਤੁਸੀਂ, ਜਿਹੜੇ ਲੋਕਾਂ ਨੇ ਜ਼ਮੀਨ ਤੇ ਕਾਂਗਰਸ ਖੜੀ ਕੀਤੀ ਹੈ, ਨਿਆਣੇ ਉਦੋਂ ਸੀਗੇ। 1985 'ਚ ਮੇਰੇ ਪਿਤਾ ਜੀ ਨੇ ਚੋਣ ਲੜੀ ਆ ਬਾਘੇ ਪੁਰਾਣੇ ਤੋਂ, 1984 ਹੋ ਕੇ ਹਟੀ ਸਿੱਖਾਂ ਨਾਲ, ਦਿੱਲੀ ਸਿੱਖ ਕਤਲੇਆਮ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਸ਼ਹਾਦਤ ਹੁੰਦੀ ਹੈ। ਅਸੀਂ ਉਸ ਹਲਕੇ ਤੋਂ ਕਾਂਗਰਸ ਵੱਲੋਂ ਚੋਣ ਲੜ ਰਹੇ, ਮੇਰੇ ਪਿਤਾ ਜੀ, ਮੈਂ ਤਾਂ ਚਲੋ ਬਹੁਤ ਛੋਟਾ ਸੀ, 4-5 ਸਾਲ ਦਾ ਸੀ, ਤਾਂ ਉਹ ਚੋਣ ਲੜਨੀ ਕੋਈ ਛੋਟੀ ਗੱਲ ਸੀ ਕਾਂਗਰਸ ਵੱਲੋਂ? ਤੇ 1992 ਜਗਰਾਉਂ ਤੋਂ ਚੋਣ ਲੜੀ ਅੱਤਵਾਦ ਦੌਰਾਨ, ਜਦੋਂ ਸਾਰੇ ਲੀਡਰ ਟਿਕਟਾਂ ਛੱਡ ਕੇ ਭੱਜ ਗਏ ਸੀ ਕਾਂਗਰਸ ਦੀਆਂ। ਤੇ ਉਹਨਾਂ ਲੋਕਾਂ ਨੂੰ ਜੇ ਤੁਸੀਂ ਘਰਾਂ 'ਚ ਦੱਬੋਗੇ ਜਿਨ੍ਹਾਂ ਲੋਕਾਂ ਨੇ ਕਾਂਗਰਸ ਖੜੀ ਕੀਤੀ ਹੈ, ਤੁਸੀਂ ਤਾਂ ਯਾਰ ਕੱਲ੍ਹ ਦੇ ਜਵਾਕ ਹੋ, ਤੁਸੀਂ ਤਾਂ ਉਦੋਂ ਤੁਹਾਡਾ ਤਾਂ ਪਤਾ ਵੀ ਨਹੀਂ, ਤੁਹਾਡਾ ਤਾਂ ਤੁਸੀਂ ਆਪ ਕਹਿੰਦੇ ਹੋ ਕਿ raja warring ਆਪ ਕਹਿੰਦਾ ਜੀ ਮੇਰਾ ਤਾਂ ਕੋਈ ਰਾਜਨੀਤਿਕ ਪਿਛੋਕੜ ਨਹੀਂ, ਫਿਰ ਤੇਰੀ ਦੇਣ ਹੀ ਨਹੀਂ ਕਾਂਗਰਸ ਨੂੰ। ਕਾਂਗਰਸ ਇਹੋ ਜਿਹੇ ਬੰਦੇ ਨੂੰ ਮੂਹਰੇ ਕਿਉਂ ਲੈ ਕੇ ਆਈ ਹੈ?
ਨੱਬੇ ਦੀ ਗੱਲ ਕੀਤੀ ਹੈ, ਰਵਨੀਤ ਬਿੱਟੂ ਨੂੰ ਕਹਿੰਦੇ ਵੀ 90 92 ਵਾਲੇ।
ਬਰਾੜ ਸਾਹਿਬ, ਤੁਹਾਡੇ ਨਾਲ ਕੋਈ ਹੋਰ ਹੁਣ ਕਾਂਗਰਸੀ ਵੀ ਨਾਲ ਆ ਰਹੇ ਆ ਕੋਈ ਨਾਲ?
ਸਾਰੀ ਕਾਂਗਰਸ ਨਾਲ ਆ ਜੀ, ਸਾਰੀ ਕਾਂਗਰਸ, ਹੋਰ ਨਹੀਂ, ਸਾਰੀ total youth Congress, total Congress. ਬੇਸ਼ੱਕ ਨਾਲ ਤੁਰੇ ਫਿਰਦੇ ਹੁਣ ਮਜਬੂਰੀ 'ਚ ਅਹੁਦੇ ਰੁਤਬੇ ਵਾਲੇ, ਇਕੱਲੇ ਇਕੱਲੇ ਨਾਲ ਮੇਰਾ ਸੰਪਰਕ ਆ, ਇਕੱਲਾ ਇਕੱਲਾ ਮੈਨੂੰ ਫੋਨ ਕਰਦੇ ਆ। ਪਾਤਸ਼ਾਹ ਦੀ ਇਹ ਬੜੀ ਮਿਹਰ ਹੈ ਕਿ ਇੱਥੇ ਲੋਕਾਂ ਨੂੰ ਵਰਕਰ ਲੱਭਦੇ ਨਹੀਂ ਹੁੰਦੇ, ਲੋਕਾਂ ਨੂੰ ਫੋਨ ਕਰ ਕਰ ਲੱਭਣੇ ਪੈਂਦੇ ਆ। ਇੱਥੇ ਸਾਨੂੰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਕਾਂਗਰਸੀ ਵਰਕਰ ਹੀ ਆਪ ਫੋਨ ਕਰਦੇ ਆ ਕਿ ਯਾਰ ਸ਼ੁਕਰ ਅੱਕੇ ਪਏ ਆ ਅਸੀਂ ਤਾਂ। ਇਹ ਤਾਂ ਇਹ ਗੱਲ ਸੀ ਕਿ ਪਹਿਲਾਂ ਤਾਂ ਉਹਨਾਂ ਨੇ ਬਿੱਟੂ ਦੇ ਬੀਜੇਪੀ 'ਚ ਜਾਣ ਤੇ ਸ਼ੁਕਰ ਮਨਾਇਆ, ਕਹਿੰਦੇ ਯਾਰ ਚੰਗਾ ਹੋ ਗਿਆ ਚਲਾ ਗਿਆ, ਤੇ ਆਉਂਦਾ ਸਾਡੇ ਕੋਲ ਪਿੰਡਾਂ 'ਚ ਵੋਟਾਂ ਮੰਗਣ, ਅਸੀਂ ਲੋਕਾਂ ਕੋਲ ਲੈ ਕੇ ਕਿਹੜੇ ਮੂੰਹ ਜਾਂਦੇ, ਕਿਉਂਕਿ ਵੜਿਆ ਹੀ ਨਹੀਂ ਸੀ ਇਹ। ਤੇ ਹੁਣ ਉਹ ਕਹਿੰਦੇ ਇੱਕ ਆਹ ਠੱਗ ਹੋਰ ਆ ਗਿਆ। ਪਿੰਡਾਂ 'ਚ ਤੁਸੀਂ ਜਾ ਕੇ ਵੇਖੋ ਨਾ ਇੱਕ ਵਾਰੀ ਗਰਾਊਂਡ ਤੇ, ਤੁਸੀਂ ਪੁੱਛ ਕੇ ਆਓ ਲੋਕਾਂ ਤੋਂ ਵੀ ਹਾਂ ਦੱਸੋ ਕਿ ਰਾਜੇ ਵੜਿੰਗ ਨੂੰ ਵੋਟਾਂ ਪਾਓਗੇ ਜਾਂ ਬਿੱਟੂ ਨੂੰ ਪਾਓਗੇ। ਲੋਕ ਤਾਂ ਕਹਿੰਦੇ ਸੀ ਅਸੀਂ ਵੋਟ ਪਾਉਣ ਹੀ ਨਹੀਂ ਜਾਣਾ ਸੀ, ਤੁਸੀਂ ਚੋਣ ਮੈਦਾਨ 'ਚ ਆ ਗਏ, ਹੁਣ ਅਸੀਂ ਵੋਟਾਂ ਵੀ ਪਾਵਾਂਗੇ।
ਆਖਰ 'ਚ ਜਨਤਾ ਨੂੰ ਕੀ ਅਪੀਲ ਕਰਦੇ?
ਜਨਤਾ ਬੜੀ ਸਿਆਣੀ ਹੈ ਜੀ, ਲੋਕ ਹਮੇਸ਼ਾ ਸਿਆਣੇ ਹੁੰਦੇ ਆ।
ਜੀ।
ਲੋਕਾਂ ਕੋਲ ਮੌਕਾ ਆਇਆ ਹੈ, ਲੋਕਾਂ ਕੋਲ ਇਹ ਦੇਖੋ, ਤਿੰਨ ਵਾਰੀ raja warring ਐਮਐਲਏ ਬਣ ਗਿਆ, ਤਿੰਨ ਵਾਰੀ ਰਵਨੀਤ ਬਿੱਟੂ ਐਮਪੀ ਬਣ ਗਿਆ, ਦੋ ਕੈਂਡੀਡੇਟ ਆ ਨਾ ਮੁੱਖ ਪਾਰਟੀਆਂ ਦੇ। ਇਹਨਾਂ ਦੋਨਾਂ ਤੋਂ ਲੋਕ ਪੁੱਛਣ ਵੀ ਤੁਸੀਂ ਤਿੰਨ ਵਾਰੀ ਉੱਥੇ ਗਏ ਹੋ, ਤਿੰਨ ਵਾਰੀ ਇੱਕ ਵਿਧਾਨ ਸਭਾ 'ਚ ਗਏ, ਇੱਕ ਪਾਰਲੀਮੈਂਟ 'ਚ ਗਏ, ਤੁਸੀਂ ਉੱਥੇ ਲੋਕਾਂ ਲਈ ਕੀ ਗੱਲ ਕੀਤੀ ਹੈ? ਸਭ ਤੋਂ ਵੱਡੀ ਗੱਲ, ਆਪਾਂ ਸਾਰੇ ਧਰਮਾਂ ਦੇ ਸਾਂਝੇ ਲੋਕ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇਹਨਾਂ ਤਿੰਨਾਂ 'ਚੋਂ ਦੱਸੋ ਕਿਹੜਾ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਬੋਲਿਆ? ਪੰਜਾਬ ਦੀ ਜਵਾਨੀ ਨਸ਼ੇ ਨਾਲ ਮਰ ਰਹੀ ਹੈ, ਕਿਹੜਾ ਨਸ਼ੇ ਦੇ ਖਿਲਾਫ ਬੋਲਿਆ? ਜਦੋਂ ਸਰਕਾਰ ਵਿਰੋਧੀ ਸੀ ਪੰਜਾਬ ਦੇ ਵਿੱਚ ਉਦੋਂ ਜ਼ਰੂਰ ਬੋਲਦੇ ਸੀ, ਜਦੋਂ ਆਪਦੀ ਸਰਕਾਰ ਆ ਗਈ, ਅਸੀਂ ਬਰਗਾੜੀ ਮੋਰਚਾ ਲੱਗਿਆ ਕਾਂਗਰਸ ਦੇ ਖਿਲਾਫ, ਮੈਂ ਕਾਂਗਰਸ ਰਹਿੰਦਿਆਂ ਹੋਇਆਂ, ਤੁਹਾਨੂੰ ਪਤਾ ਹੋਣਾ ਜਿਹੜੇ ਸਾਥੀ ਪੁਰਾਣੇ ਆ, ਕਾਂਗਰਸ 'ਚ ਰਹਿੰਦਿਆਂ ਹੋਇਆਂ ਮੈਂ ਉਸ ਮੋਰਚੇ 'ਚ ਹਾਜ਼ਰੀ ਭਰੀ ਜਿਸ ਦਿਨ ਲੰਬੀ ਰੈਲੀ ਸੀ ਕਾਂਗਰਸ ਦੀ, ਮੈਂ ਰੈਲੀ ਛੱਡ ਕੇ ਉੱਥੇ ਹਾਜ਼ਰੀ ਭਰੀ। ਕਈ ਬੰਦੇ ਕਹਿੰਦੇ ਆ ਨਾ ਕਿ ਅੱਜ ਕਿਸੇ ਨੇ ਇੱਥੇ ਸਵਾਲ ਪੁੱਛਿਆ ਸੀ ਕਿ ਅੱਜ ਤੁਸੀਂ ਕਿਉਂ ਗੱਲ ਕਰਦੇ ਹੋ, ਪਹਿਲਾਂ ਕਿਉਂ ਨਹੀਂ ਗੱਲ ਕੀਤੀ, ਪਹਿਲਾਂ ਤੁਸੀਂ ਕਾਂਗਰਸ 'ਚ ਰਹਿੰਦਿਆਂ ਹੋਇਆਂ ਇਕੱਲਾ kamaljit singh brar ਗਿਆ। ਕਿਸਾਨ ਅੰਦੋਲਨ ਵਿੱਚ ਪਹਿਲੇ ਦਿਨ ਤੋਂ ਲੈ ਕੇ 100 ਦਿਨ kamaljit singh brar ਬੈਠਾ। ਲਖੀਮਪੁਰ ਖੀਰੀ ਭਾਜਪਾ ਦੇ ਮੰਤਰੀ ਦੇ ਮੁੰਡੇ ਵੱਲੋਂ ਕਿਸਾਨਾਂ ਦੇ ਉੱਤੇ ਜੀਪ ਚਾੜੀ, ਉਹਨਾਂ ਦੇ ਭੋਗਾਂ ਦੇ ਉੱਤੇ ਉਹਨਾਂ ਦੇ ਪਰਿਵਾਰਾਂ ਦਾ ਦੁੱਖ ਮਨਾਉਣ ਇਕੱਲਾ kamaljit singh brar ਗਿਆ। ਉਸ ਤੋਂ ਬਾਅਦ ਨਵਰੀਤ ਸਿੰਘ ਡਿਬਡਬਾ ਪੁਲਿਸ ਦੀ ਗੋਲੀ ਨਾਲ ਗਾਜੀਪੁਰ ਬਾਰਡਰ ਤੋਂ ਐਂਟਰ ਹੋਇਆ ਕਿਸਾਨ ਅੰਦੋਲਨ 'ਚ, ਉਹਦੇ ਭੋਗ ਤੇ kamaljit singh brar ਗਿਆ। ਇਹਨਾਂ 'ਚੋਂ ਇੱਕ ਬੰਦਾ ਦੱਸ ਦਿਓ, ਮੈਂ ਆਰਾਮ ਨਾਲ ਆਪਦੇ ਪਿੱਛੇ ਹਟ ਕੇ ਬਹਿ ਜਾਊਗਾ, ਜਿੰਨੇ ਖੜੇ ਆ ਨਾ ਇਹਨਾਂ 'ਚੋਂ ਇੱਕ ਬੰਦਾ ਦੱਸ ਦਿਓ ਵੀ ਇਹਨਾਂ ਮੋਰਚਿਆਂ ਦੇ ਵਿੱਚ ਲੋਕਾਂ ਦੇ ਮੁੱਦੇ ਸੀ, ਲੋਕਾਂ ਲਈ ਲੜਾਈਆਂ ਸੀ, ਇਹਨਾਂ 'ਚੋਂ ਕਿਹੜਾ ਗਿਆ ਹੈ? ਮੈਂ ਲੋਕਾਂ ਨੂੰ ਇਹ ਕਹਿੰਦਾ ਵੀ ਜਿਹੜਾ ਸਾਡੇ ਲੋਕਾਂ ਦੇ ਦੁੱਖ ਸੁੱਖ 'ਚ ਖੜਨ ਵਾਲਾ ਬੰਦਾ ਹੀ ਨਹੀਂ, ਫਿਰ ਅਸੀਂ ਉਹਦੇ ਮਗਰ ਕਿਉਂ ਤੁਰੀਏ?
ਲੋਕ ਬੜੇ ਸਿਆਣੇ ਨੇ, ਲੋਕਤੰਤਰ 'ਚ ਲੋਕ ਵੱਡੇ ਨੇ, ਲੋਕ ਆਪਦੀ ਮੌਜੂਦਗੀ ਦਾ ਅਹਿਸਾਸ ਕਰਾਉਣਗੇ, ਲੋਕ ਆਪਦੀ ਹੋਂਦ ਦਾ ਅਹਿਸਾਸ ਕਰਾਉਣਗੇ, ਇਹਨਾਂ ਲੀਡਰਾਂ ਨੂੰ ਦੱਸਣਗੇ ਕਿ ਹੱਕ ਸੱਚ ਤੇ ਲੜਾਈ ਲੜਨ ਵਾਲਿਆਂ ਨਾਲ ਅਸੀਂ ਖੜਨਾ।
ਬਰਾੜ ਸਾਹਿਬ, ਪਾਰਟੀਆਂ ਹੋਰ ਵੀ ਨੇ ਕਾਂਗਰਸ ਤੋਂ ਇਲਾਵਾ, ਅਕਾਲੀ ਵੀ ਹੈਗੀ, ਬੀਜੇਪੀ ਹੈਗੀ, ਉਹਨਾਂ ਨਾਲ ਵੀ ਤੁਹਾਡਾ ਮੁਕਾਬਲਾ ਹੈਗਾ, ਉਹਨਾਂ ਵਾਸਤੇ ਕੀ ਕਹੋਗੇ?
ਕਿਵੇਂ? ਦੁਬਾਰਾ ਸਵਾਲ?
ਅਕਾਲੀ ਵੀ ਪਾਰਟੀ ਹੈਗੀ ਹੈ, ਆਮ ਆਦਮੀ ਤੋਂ ਇਲਾਵਾ aam aadmi party ਹੈਗੀ ਹੈ, ਉਹਨਾਂ ਨਾਲ ਵੀ ਤੁਹਾਡਾ ਮੁਕਾਬਲਾ ਹੈ, ਉਹਨਾਂ 'ਚ ਕੀ ਕਮੀਆਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜੇ ਲੋਕ ਸੱਤਾ ਦੇ ਵਿੱਚ ਆ ਕੇ ਸੱਤਾ ਹੰਢਾ ਚੁੱਕੇ ਆ, ਉਹ ਵੀ ਜੇ ਆ ਕੇ ਇਹ ਗੱਲ ਕਰਨ ਵੀ ਮੈਂ ਆਹ ਕੰਮ ਕਰੂੰ, ਜਿਵੇਂ ਹੁਣ ਅਕਾਲੀ ਦਲ ਪੰਥ ਦੀ ਗੱਲ ਕਰਨ ਲੱਗ ਗਏ, ਸੱਤਾ ਤੋਂ ਬਾਹਰ ਆ, ਅਕਾਲੀ ਕਹਿੰਦੇ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਬੰਦੀ ਸਿੰਘਾਂ ਦੀ ਰਿਹਾਈ ਦੀ ਕਦੇ ਗੱਲ ਕੀਤੀ ਅਕਾਲੀਆਂ ਨੇ? ਪੁੱਛੋ, ਜਿਹੜਾ ਕੈਂਡੀਡੇਟ ਖੜਾ ਉਹਨਾਂ ਨੂੰ ਜਾ ਕੇ ਪੁੱਛੋ ਕਿ ਤੁਸੀਂ ਪਾਰਟੀ ਦੇ ਵਿੱਚ ਐਮਐਲਏ ਵੀ ਰਹੇ ਹੋ, ਤੁਹਾਡੀ ਸਰਕਾਰ ਵੀ ਰਹੀ ਆ, ਤੁਹਾਡੀ ਭਾਜਪਾ ਨਾਲ ਸਾਂਝ ਵੀ ਰਹੀ ਆ ਕੇਂਦਰ 'ਚ, ਤੁਹਾਡੀ ਬੀਬੀ ਵੀ ਮੰਤਰੀ ਰਹੀ ਆ ਦੋ ਵਾਰੀ, ਉਸ ਤੋਂ ਪਹਿਲਾਂ ਸੁਖਬੀਰ ਬਾਦਲ ਮੰਤਰੀ ਰਿਹਾ। ਤੁਸੀਂ ਕਦੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਉੱਥੇ? ਕਦੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ? ਕਦੇ ਪੰਜਾਬ ਸਿਰ ਚੜ੍ਹੇ ਕਰਜ਼ੇ ਦੀ ਗੱਲ ਕੀਤੀ? ਨਹੀਂ ਕੀਤੀ ਨਾ। ਇਹ ਚੁਣੇ ਹੋਏ ਲੋਕ ਜਿਨ੍ਹਾਂ ਨੇ ਸੱਤਾ ਹੰਢਾਈ ਹੈ, ਉਹ ਲੋਕ ਭਗਵੰਤ ਮਾਨ ਨੂੰ ਲੋਕਾਂ ਨੇ ਸੱਤਾ ਕਿਉਂ ਦਿੱਤੀ? ਕਿਉਂਕਿ ਲੋਕਾਂ ਨੂੰ ਇਹ ਸੀ ਕਿ ਇਹ ਤੀਜਾ ਹੈ, ਖੌਰੇ ਇਹ ਚੰਗਾ ਬਦਲ ਸਾਬਤ ਹੋਊਗਾ। ਹੁਣ ਭਗਵੰਤ ਮਾਨ ਨੂੰ ਲੋਕਾਂ ਨੇ ਵੇਖ ਲਿਆ। ਅਕਾਲੀ ਦਲ ਨੂੰ ਤਾਂ ਲੋਕ ਜਿਵੇਂ ਹੁਣ ਪੰਜਾਬ ਬਚਾਓ ਯਾਤਰਾ ਕਰ ਸੀ, ਲੋਕ ਮੂੰਹ ਨਹੀਂ ਲਾਉਂਦੇ, ਕਿਉਂਕਿ ਉਹ ਕਹਿੰਦੇ ਜਦੋਂ ਤੁਹਾਡੇ ਕੋਲ ਸੱਤਾ ਸੀ ਉਦੋਂ ਤੁਸੀਂ ਸਵਾਰ ਸਕਦੇ ਸੀ, ਦੁਬਾਰਾ ਸੱਤਾ ਲੈ ਕੇ ਤੁਸੀਂ ਕਰਨਾ ਕੀ ਹੈ? ਬਦਲੇ ਦੀ ਰਾਜਨੀਤੀ, ਝੂਠੇ ਪਰਚਿਆਂ ਦਾ ਉਹੀ ਦੌਰ। ਜਦੋਂ ਜਦੋਂ ਤੁਹਾਡੇ ਕੋਲ ਸੱਤਾ ਹੁੰਦੀ ਹੈ, ਮੌਕਾ ਦੇਣਾ ਚਾਹੀਦਾ ਹਰੇਕ ਬੰਦੇ ਨੂੰ ਯਾਰ। ਮੇਰਾ ਵਿਚਾਰ ਲੈ ਕੇ, ਮੈਂ ਜਿਹੜਾ ਵਿਚਾਰ ਲੈ ਕੇ, ਮੈਂ ਪਹਿਲਾਂ ਵੀ ਕਿਹਾ ਕਿ ਮੈਂ ਜਿਹੜਾ ਵਿਚਾਰ ਬਾਬੇ ਸਰਾਭੇ ਦਾ ਲੈ ਕੇ ਤੁਰਿਆ, ਮੇਰੇ ਵਿਚਾਰ ਨਾਲ ਲੋਕ ਖੜਨਗੇ, ਮੇਰਾ ਇਹਨਾਂ ਪਾਰਟੀਆਂ ਨਾਲ ਕੋਈ ਰੌਲਾ ਨਹੀਂ ਹੈਗਾ।
ਬੰਦੀ ਸਿੰਘਾਂ ਦੀ ਗੱਲ ਕਰੋਗੇ ਤੁਸੀਂ? ਤੁਸੀਂ ਕਹਿੰਦੇ ਹੋ ਕਿਸੇ ਹੋਰ ਨੇ ਨਹੀਂ ਕੀਤੀ, ਤੁਸੀਂ ਕਰੋਗੇ?
ਕਾਂਗਰਸ ਦੀ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ, ਪਿਤਾ ਜੀ ਐਮਐਲਏ ਸੀ, ਉਦੋਂ ਕੀਤੀ ਆ, ਉਦੋਂ ਜਦੋਂ ਕਿ ਕੋਈ ਡਰਦਾ ਬੋਲਦਾ ਨਹੀਂ ਸੀ। ਸੱਤਾ ਦੇ ਵਿੱਚ ਰਹਿੰਦਿਆਂ ਹੋਇਆਂ ਬੰਦੀ ਸਿੰਘਾਂ ਦੀ ਗੱਲ ਕੀਤੀ, ਸੱਤਾ ਦੇ ਵਿੱਚ ਰਹਿੰਦਿਆਂ ਹੋਇਆਂ ਇਹ ਗੱਲ ਕਹੀ ਹੈ ਕਿ 1984 ਦੀ ਇੰਦਰਾ ਗਾਂਧੀ ਦੋਸ਼ੀ ਆ। ਅੱਜ ਵੀ ਕਹਿਣਾ, ਜਿਹੜਾ ਮਰਜ਼ੀ ਅਕਾਲੀ ਦਲ ਦਾ ਆ ਕੇ ਮੇਰੇ ਨਾਲ 84 ਤੇ ਵੀ ਬਹਿਸ ਕਰ ਸਕਦਾ, ਚਾਹੇ aam aadmi party ਦਾ, ਚਾਹੇ ਭਾਜਪਾ ਵਾਲੇ ਆ, ਚਾਹੇ ਕਾਂਗਰਸੀ ਵੀ ਬੈਠ ਜਾਵੇ, ਇੰਦਰਾ ਗਾਂਧੀ ਦਾ ਮੁੰਡਾ ਬਣਿਆ ਫਿਰਦਾ ਜਿਹੜਾ raja warring, ਇਹ ਬੈਠਣ ਆ ਕੇ ਚਾਹੇ ਮੈਨੂੰ 84 ਤੇ ਮੈਂ ਉਦੋਂ ਪਾਰਟੀ 'ਚ ਰਹਿੰਦਿਆਂ ਹੋਇਆਂ ਵੀ ਬੋਲਿਆ ਯਾਰ। ਅੱਜ ਤਾਂ ਮੈਨੂੰ ਤੁਸੀਂ ਕਹੋਗੇ ਕਿ ਅੱਜ ਤਾਂ ਪਾਰਟੀ 'ਚ ਹੈ ਨਹੀਂ, ਅੱਜ ਕਿਹੜਾ ਨੇ ਪਾਰਟੀ ਤੋਂ ਕੁਝ ਲੈਣਾ, ਤੇ ਅੱਜ ਤਾਂ ਇਹ ਗੱਲਾਂ ਕਰਦਾ। ਮੇਰੇ ਪੁਰਾਣੇ ਤੁਹਾਨੂੰ ਮੈਂ ਕਲਿੱਪ ਭੇਜ ਦਿੰਦਾ ਆ, ਵਿਰਸੇ ਵਲਟੋਹੇ ਵਰਗਿਆਂ ਨਾਲ, ਅਕਾਲੀ ਦਲ ਦੇ ਬੁਲਾਰਿਆਂ ਨਾਲ ਮੇਰੀ ਬਹਿਸ ਹੁੰਦੀ ਰਹੀ ਆ, ਉਹ ਕਹਿੰਦੇ ਹੁੰਦੇ ਸੀ।
ਵਿਰਸਾ ਸਿੰਘ ਵਲਟੋਹਾ ਨੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਚੈਲੰਜ ਕੀਤਾ ਵੀ ਆਪਾਂ ਮੁੱਦਿਆਂ ਦੇ ਉੱਤੇ ਬਹਿਸ ਕਰਨੀ ਹੈ, ਜੇ ਮੈਂ ਮੁੱਦਿਆਂ ਤੋਂ ਭਟਕ ਗਿਆ, ਜੇ ਮੈਂ ਹਾਰ ਗਿਆ ਤਾਂ ਮੈਂ ਮੈਦਾਨ ਛੱਡ ਦੂੰਗਾ।
ਵਿਰਸਾ ਸਿੰਘ ਵਲਟੋਹਾ ਨੂੰ ਖੁੱਲ੍ਹਾ ਚੈਲੰਜ ਆ, ਖੁੱਲ੍ਹਾ ਚੈਲੰਜ ਆ ਉਹਨੂੰ, ਮੰਦਬੁੱਧੀ ਬੰਦੇ ਨੂੰ, ਕਿ ਤੂੰ ਆਪਦਾ ਥਾਂ ਜਗ੍ਹਾ ਤੇਰੀ ਹੋਊ, ਟਾਈਮ ਤੇਰਾ ਹੋਊ, ਮੀਡੀਆ ਤੇਰਾ ਹੋਊ, ਜਿੱਥੇ ਕਹੇਗਾ ਤੇਰੇ ਬਾਰ ਮੂਹਰੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਾਂ ਕਰ ਸਕਦੇ। ਸਾਰੇ ਮੀਡੀਆ ਨੂੰ ਕਹੋ, ਆਪਣਾ ਖੁੱਲ੍ਹਾ ਚੈਲੰਜ ਹੈ ਵਿਰਸਾ ਸਿੰਘ ਵਲਟੋਹਾ ਨੂੰ, ਆਪਾਂ ਉਹਦਾ ਚੈਲੰਜ ਕਬੂਲ ਕਰਦੇ ਹਾਂ, ਜਿੱਥੇ ਕਹੂਗਾ ਆਪਾਂ ਉੱਥੇ ਜਾਵਾਂਗੇ। ਅੱਜ ਮੈਂ ਸੁਣ ਰਿਹਾ ਸੀ ਤੁਸੀਂ ਜਿਹੜੀ ਗੱਲ ਕੀਤੀ, ਮੈਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਆ ਕਿਸੇ ਚੈਨਲ ਤੇ ਉਹ ਬੋਲ ਰਿਹਾ ਹੈ। ਤੇ ਆਪਾਂ ਹੁਣ ਤੁਸੀਂ ਇੱਥੋਂ ਦੇਖੋ ਨਾ, ਹੁਣ ਮਖੌਟਾ ਦੇਖੋ ਇਹਨਾਂ ਦਾ, ਪੰਥਕ ਮਖੌਟਾ ਨੰਗਾ ਹੋ ਰਿਹਾ ਨਾ। ਉੱਥੇ ਤਾਂ ਕਹਿੰਦੇ ਆ ਕਿ ਅਸੀਂ ਪੰਥਕ ਲੋਕ ਨੇ ਜੀ, ਅਸੀਂ ਪੰਥਕ ਲੋਕ ਹਾਂ ਜੀ, ਤੇ ਤੁਸੀਂ ਉਸ ਪਰਿਵਾਰ ਦੇ ਖਿਲਾਫ ਹੀ ਉਸ ਮਾਂ-ਬਾਪ ਨੂੰ ਕਹਿ ਰਹੇ ਹੋ ਜਿਹੜੇ 1.5 ਸਾਲ ਤੋਂ ਆਪਦੇ ਬੱਚੇ ਦਾ ਮੂੰਹ ਦੇਖਣ ਨੂੰ ਤਰਸੇ ਪਏ ਆ, ਜਿਨ੍ਹਾਂ ਦੇ ਬੱਚਿਆਂ ਦੇ ਬਿਨਾਂ ਗੱਲ ਤੋਂ ਐਨਐਸਏ ਲਾਤੀ ਆ, ਉਹਨਾਂ ਮਾਪਿਆਂ ਨਾਲ ਭਿੜਦੇ ਪਏ ਹੋ ਤੁਸੀਂ। ਤੁਹਾਨੂੰ ਤਾਂ ਚੋਣ ਲੜਨੀ ਹੀ ਨਹੀਂ ਚਾਹੀਦੀ ਸੀ।
ਅਕਾਲੀ ਦਲ ਨੂੰ ਉੱਥੋਂ ਸੀਟ ਛੱਡ ਦੇਣੀ ਚਾਹੀਦੀ ਸੀ ਤਾਂ ਕਿ ਲੋਕਾਂ ਦੀ ਹਮਦਰਦੀ ਹੋਰਾਂ ਸੀਟਾਂ ਤੋਂ ਮਿਲ ਜਾਂਦੀ, ਤੇ ਇਹਨਾਂ ਨੇ ਸਭ ਤੋਂ ਵੱਡਾ ਡਕੈਤ ਉੱਥੇ ਖੜਾ ਕਰਤਾ ਤੇ ਜਿਹੜਾ ਅੱਜ ਨਫ਼ਰਤ ਵੰਡ ਰਿਹਾ ਹੈ। ਤੁਸੀਂ ਉਹਨਾਂ ਦੇ ਪਰਿਵਾਰ ਨਾਲ ਖੜਨ ਦੀ ਬਜਾਏ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਤਕਲੀਫਾਂ ਦੇ ਰਹੇ ਹੋ। ਕਿੰਨੇ ਦਿਨਾਂ ਦਾ ਉੱਥੇ ਮੋਰਚਾ ਲਾਈ ਬੈਠਾ ਸੀ ਪਰਿਵਾਰ, ਇਹਨਾਂ ਚੋਂ ਅਕਾਲੀਆਂ 'ਚ ਕੋਈ ਇੱਕ ਵੀ ਗਿਆ? ਅਸੀਂ ਉਸ ਮੋਰਚੇ 'ਚ ਵੀ ਹਾਜ਼ਰੀ ਭਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਤਾਂ ਜਦੋਂ ਇਹ ਇਲੈਕਸ਼ਨ 'ਚ ਖੜਾ ਹੋ ਗਿਆ, ਜਦੋਂ ਉਹਨੂੰ ਟਿਕਟ ਮਿਲ ਗਈ ਤਾਂ ਉਹਦੀ ਭੱਜ ਕੇ ਮਾਂ-ਬਾਪ ਕੋਲ ਚਲਾ ਗਿਆ। ਤਾਂ ਕੀ ਇਹਦਾ ਮਤਲਬ ਸਮਝ ਗਏ ਵੀ ਰਾਜਨੀਤਿਕ ਲੋਕਾਂ ਦਾ ਵੋਟਾਂ ਹੀ ਸਾਰਾ ਕੁਝ ਹੁੰਦੀਆਂ? ਲੋਕਾਂ ਦੀ ਲੜਾਈ ਦਾ ਕੋਈ ਮਕਸਦ ਨਹੀਂ ਰਹਿ ਜਾਂਦਾ, ਫਿਰ ਲੋਕਾਂ ਦੀ ਲੜਾਈ ਛੋਟੀ ਹੋ ਜਾਂਦੀ ਹੈ। ਜਦ ਤੁਸੀਂ ਉਸ ਪਰਿਵਾਰ ਨਾਲ ਪਹਿਲਾਂ ਜਾ ਕੇ ਦੁੱਖ ਵੰਡਾਉਂਦੇ ਤਾਂ ਹੋ ਸਕਦਾ ਉਹ ਪਰਿਵਾਰ ਤੁਹਾਡੀ ਮਦਦ ਕਰ ਦਿੰਦਾ। ਜਿਸ ਦਿਨ ਤੁਹਾਨੂੰ ਟਿਕਟ ਮਿਲ ਗਈ, ਉਸ ਦਿਨ ਤੁਸੀਂ ਉਹਨਾਂ ਦੇ ਪਰਿਵਾਰ ਦੇ ਪੈਰਾਂ 'ਚ ਬਹਿ ਗਏ ਹੋ ਜਾ ਕੇ। ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਦਾ ਇੱਕ ਬਿਆਨ, ਮੰਦਭਾਗਾ ਬਿਆਨ, ਕਿ ਮੇਰੇ ਬਾਪ ਨੇ 17 ਸਾਲ ਜੇਲ੍ਹ ਕੱਟੀ ਹੈ। ਉਹ ਤੇਰੇ ਬਾਪ ਨੇ 17 ਸਾਲ ਜੇਲ੍ਹ ਨਹੀਂ ਕੱਟੀ, ਤੇਰੇ ਬਾਪ ਨੇ ਰੈਸਟ ਹਾਊਸਾਂ ਦੇ ਵਿੱਚ ਬੈਠ ਬੈਠ ਕੇ, ਕਦੇ ਦੇਹਰਾਦੂਨ, ਕਦੇ ਤਾਮਿਲਨਾਡੂ, ਉੱਥੇ ਬਹਿ ਕੇ ਸਰਕਾਰੀ ਸਹੂਲਤਾਂ ਦਾ ਆਨੰਦ ਮਾਣਿਆ ਹੈ। ਜੇਲ੍ਹ ਕੱਟਣ ਦੀ ਗੱਲ ਆ, ਸੁਖਬੀਰ ਸਿੰਘ ਆ ਜਾ, ਆਪਾਂ ਚੱਲਦੇ ਹਾਂ ਤਾਂ 10 ਦਿਨ ਰਹੀਂ ਜੇਲ੍ਹ 'ਚ, ਤੈਨੂੰ ਪਤਾ ਲੱਗ ਜੂ ਜੇਲ੍ਹ ਕੀ ਹੁੰਦੀ ਹੈ। ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਬੱਚੇ ਅੱਜ ਜੇਲ੍ਹਾਂ 'ਚ ਸੜ ਰਹੇ ਆ, ਜਿਨ੍ਹਾਂ ਦੇ 35-35 ਸਾਲ ਤੋਂ ਬੰਦੀ ਸਿੰਘ, ਜਿਨ੍ਹਾਂ ਦਾ ਕਾਨੂੰਨਨ ਤੌਰ ਤੇ ਵੀ ਰਿਹਾਈ ਪੱਕੀ ਆ, ਜਿਨ੍ਹਾਂ ਨੇ ਕਾਨੂੰਨਨ ਤੌਰ ਤੇ ਸਜ਼ਾ ਪੂਰੀਆਂ ਕਰ ਚੁੱਕੇ ਆ, ਜਿਨ੍ਹਾਂ ਦੀ ਜਵਾਨੀ ਜਿਹੜੀ ਦੇਸ਼ ਦੇ ਲੇਖੇ ਲੱਗਣੀ ਸੀ, ਜਿਹੜੀ ਕੌਮ ਦੇ ਲੇਖੇ ਲੱਗਣੀ ਸੀ, ਉਹ ਜੇਲ੍ਹਾਂ 'ਚ ਸੜ ਕੇ ਲੰਘਾਈ ਆ ਉਹਨਾਂ ਦੀ। ਉਹਨਾਂ ਦੇ ਮਾਪਿਆਂ ਨੂੰ ਪੁੱਛੋ ਜਾ ਕੇ। ਆ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਉੱਥੇ ਜੇਲ੍ਹ ਦੇ ਵਿੱਚ ਰਹਿ ਕੇ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਟੌਰਚਰ ਕੀਤਾ ਜਾਂਦਾ ਇਹੋ ਜਿਹੀ ਕੁਰਬਾਨੀ ਵਾਲੇ ਬੰਦਿਆਂ ਨੂੰ। ਤੇ ਇਹ ਜਿਹੜੀ ਸਭ ਤੋਂ ਵੱਡੀ ਜਥੇਬੰਦੀ ਆ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਚਾਹੇ ਬਾਦਲਾਂ ਦਾ ਲਾਣਾ, ਜਿਹੜੇ ਆਪਣੇ ਆਪ ਪੰਥਕ ਕਹਾਉਂਦੇ ਆ, ਇਹਨਾਂ ਨੇ ਕਿਸੇ ਪਰਿਵਾਰ ਦੀ ਸਾਰ ਲਈ ਆ ਜਿਨ੍ਹਾਂ ਦੇ ਬੱਚੇ ਪੰਥ ਦੇ ਜੇਲ੍ਹਾਂ ਦੇ ਵਿੱਚ ਬੈਠੇ ਆ? ਕਿਸੇ ਕੋਲ ਗਏ ਆ? ਇਹ ਸੱਤਾ 'ਚ ਹੁੰਦੇ ਹੁੰਦੇ ਆ, ਜਦੋਂ ਸੱਤਾ 'ਚ ਆਉਂਦੇ ਆ ਉਦੋਂ ਤਾਂ ਇਹ ਲੁੱਟਦੇ ਆ, ਉਦੋਂ ਤਾਂ ਜੇਬਾਂ ਭਰਦੇ ਆ, ਤੇ ਅੱਜ ਜਦੋਂ ਇਹ ਹੁਣ ਸੱਤਾ ਤੋਂ ਲਾਂਭੇ ਹੋ ਗਏ ਤਾਂ ਉਦੋਂ ਪੰਥ ਦੀਆਂ ਗੱਲਾਂ ਕਰਦੇ ਆ। ਵਿਰਸੇ ਨੂੰ ਖੁੱਲ੍ਹਾ ਚੈਲੰਜ ਆ, ਜਿੱਥੇ ਕਹੂਗਾ ਉਹਦਾ ਥਾਂ ਹੈ ਉੱਥੇ ਜਾਵਾਂਗੇ। ਪਹਿਲਾਂ ਵੀ ਭਜਾਇਆ ਹੈ, ਇਹ ਭੱਜਣ ਦਾ ਆਦੀ ਆ, ਹੱਥ ਖੜੇ ਕਰਕੇ ਭੱਜਣ ਦਾ ਆਦੀ ਆ। ਪਹਿਲਾਂ ਸੰਤਾਂ ਨੂੰ ਛੱਡ ਕੇ ਭੱਜਿਆ ਸੀ ਦਰਬਾਰ ਸਾਹਿਬ ਚੋਂ, ਤੇ ਹੁਣ ਡਿਬੇਟਾਂ 'ਚ ਵੀ ਭਜਾਇਆ, ਹੁਣ ਫੇਰ ਭਜਾਵਾਂਗੇ। ਜਿਹੜੇ ਮਰਜ਼ੀ ਮੁੱਦੇ ਤੇ ਸਾਡੇ ਨਾਲ ਬਹਿਸ ਕਰ ਸਕਦਾ ਹੈ।
ਬਰਾੜ ਸਾਹਿਬ, ਬੜੇ ਲੰਬੇ ਸਮੇਂ ਤੋਂ ludhiana
ਤੇ ਫਿਰ ਹੁਣ ਫਤਵੇ ਲੈ ਕੇ ਲੋਕਾਂ ਲਈ ਕੀਤਾ ਕੀ ਹੈ ਨਾ? ਇਹਨੂੰ ਸਮਾਰਟ ਸਿਟੀ ਬਣਾਉਣ ਦੀ ਗੱਲ ਹੋਈ ਸੀ ਨਾ, ਉਹ ਪੈਸਾ ਕਿੱਥੇ ਗਿਆ ਜਿਹੜਾ ਕੇਂਦਰ ਤੋਂ ਆਇਆ ਸਮਾਰਟ ਸਿਟੀ ਬਣਾਉਣ ਦਾ? ਰਵਾਇਤੀ ਪਾਰਟੀਆਂ ਤੋਂ ਲੋਕ ਅੱਕਿਆ ਨੇ ਤਾਂ ਤੀਜਿਆਂ ਨੂੰ ਲਿਆਂਦਾ ਸੀ ਨਾ, ਹੁਣ ਤੀਜਿਆਂ ਤੇ ਵੀ ਅੱਕ ਗਏ ਲੋਕ। ਤੁਹਾਨੂੰ ਪਤਾ ਹੋਣਾ, ਤੁਸੀਂ ਗਰਾਊਂਡ ਤੇ ਕੰਮ ਕਰਦੇ ਹੋ, ਤੀਜੀ ਧਿਰ ਨੂੰ ਜਿਹੜੇ ਨੂੰ ਲੈ ਕੇ ਆਏ ਲੋਕ ਕਿੰਨੇ ਕੁ ਖੁਸ਼ ਆ ਉਹਦੇ ਤੋਂ? ਹੈ ਕੋਈ ਖੁਸ਼? ਨਹੀਂ ਖੁਸ਼ ਨਾ। ਤਾਂ ਇਸ ਕਰਕੇ ਲੋਕ ਵਿਚਾਰ ਨਾਲ ਖੜਨਗੇ, ਲੋਕਾਂ ਨੂੰ ਵਿਚਾਰ ਨਾਲ ਹੀ ਖੜਨਾ ਚਾਹੀਦਾ। ਲੋਕਾਂ ਨੂੰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ ਮੈਂ ਇੱਕ ਮਿੰਟ ਲਊਂਗਾ। 7 ਤੇ 9 ਸਾਲ ਦੀ ਉਮਰ ਸੀ ਸਿਰਫ ਉਹਨਾਂ ਦੀ। ਉਹ ਵਿਚਾਰ ਅੱਜ ਵੀ ਜਿਉਂਦਾ ਹੈ। ਉਸ ਵਿਚਾਰ ਨੂੰ ਨਾ ਕੈਦ ਕੀਤਾ ਜਾ ਸਕਿਆ, ਨਾ ਉਸ ਵਿਚਾਰ ਨੂੰ ਖਤਮ ਕੀਤਾ ਜਾ ਸਕਿਆ, ਨਾ ਉਸ ਵਿਚਾਰ ਨੂੰ ਦੱਬਿਆ ਜਾ ਸਕਿਆ। ਤੇ ਜਿਹੜੇ ਉਹਦੇ ਉਸ ਵਿਚਾਰ ਦੇ ਉਲਟ ਸੀ ਵਜ਼ੀਰ ਖਾਨ ਵਰਗੇ, ਉਹਦੇ ਭਾਈਚਾਰੇ ਦੇ, ਉਹਦੇ ਧਰਮ ਦੇ ਲੋਕ ਮੁਸਲਮਾਨ ਵੀ ਵਜ਼ੀਰ ਖਾਨ ਨੂੰ ਲਾਹਨਤਾਂ ਪਾਉਂਦੇ ਆ। ਤੇ ਉੱਥੇ ਦੂਜੇ ਪਾਸੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਲੱਖਾਂ ਕਰੋੜਾਂ ਸੰਗਤ ਨਤਮਸਤਕ ਹੁੰਦੀ ਉਸ ਵਿਚਾਰ ਦੇ ਅੱਗੇ। ਅਸੀਂ ਉਸ ਵਿਚਾਰ ਨੂੰ ਲੈ ਕੇ ਚੱਲੇ ਹਾਂ। ਮੈਂ ਪਹਿਲਾਂ ਵੀ ਕਿਹਾ, ਸਾਬਣ ਦੀ ਕੱਪੜੇ ਨਾਲ ਕੋਈ ਲੜਾਈ ਨਹੀਂ ਹੁੰਦੀ, ਸਾਬਣ ਦੀ ਮੈਲ ਨਾਲ ਲੜਾਈ ਹੁੰਦੀ ਹੈ, ਗੰਦਗੀ ਨਾਲ ਲੜਾਈ ਹੁੰਦੀ। ਸਾਡੀ ਇਹ ਗੰਦੀ ਸੋਚ ਵਾਲਿਆਂ ਦੀ ਗੰਦੀ ਸੋਚ ਨਾਲ ਲੜਾਈ ਆ, ਸਾਡੀ ਇਹਨਾਂ ਨਾਲ ਨਿੱਜੀ ਲੜਾਈ।
ਧੰਨਵਾਦ।